ਸਮੇਂ ਬੰਗਿਆਂ ਵਿਖੇ ਮੌਜੂਦ ਹਾਂ। ਇਹ ਰੇਲਵੇ ਰੋਡ ਹੈ ਜੀ, ਬਿਲਕੁਲ ਸਾਹਮਣੇ ਹੈ ਮੇਰੇ ਜੀਓ ਦਾ ਦਫ਼ਤਰ, ਪਿੱਛੇ ਹੈ ਐਸ ਬੀ I ਦਾ ਬੈਂਕ ਤੇ ਆਹ ਆ ਤੁਹਾਡਾ ਫੇਵਰੇਟ ਸ਼ੋਰੂਮ, ਜਿੱਥੇ ਹਰ ਹਫਤੇ ਨਵੀਂ ਤੋਂ ਨਵੀਂ ਵਰਾਇਟੀ ਆਉਂਦੀ ਹੈ। ਔਰ ਖਾਸ ਗੱਲ ਇਹ ਹੈ ਕਿ ਇਹ ਬਾਜ਼ਾਰ ਨਾਲੋਂ ਪੰਜਾਹ ਪਰਸੈਂਟ ਡਿਸਕਾਊਂਟ ਤੇ ਵੈਡਿੰਗ ਸੀਜ਼ਨ ਤੇ Suit ਦੇ ਰਹੇ। ਤੇ ਉਸ ਤੋਂ ਵੀ ਖਾਸ ਗੱਲ ਇਹ ਹੈ ਕਿ ਜਦ ਤੁਸੀਂ ਵੀਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਖੁਰਾਨਾ ਸਾਹਿਬ ਆਪਣੀਆਂ ਭੈਣਾਂ ਨੂੰ ਇੱਕ ਚਾਂਦੀ ਦਾ ਸਿੱਕਾ ਗਿਫਟ ਦੇ ਤੌਰ ਤੇ ਦਿੰਦੇ ਆ।
ਇਹ ਤੁਹਾਨੂੰ ਪੈਣਾ ਸਿਰਫ ਚਾਰ ਸੌ ਤੇ ਤੀਹ ਰੁਪਏ ਦਾ ਇੱਕ Suit.
ਲਓ ਜੀ, ਚਾਰ ਸੌ ਤੀਹ ਰੁਪਏ ਵਿੱਚ ਮਢਾਲ ਦਾ ਕੱਪੜਾ, ਉੱਤੇ ਪ੍ਰਿੰਟ ਤੇ ਕਢਾਈ ਹੋਈ ਹੈ ਔਰ ਭੈਣਾਂ ਸ਼ੌਂਕ ਪੂਰਾ ਕਰ ਸਕਦੀ
ਬਿਲਕੁਲ। ਆਹ ਦੇਖੋ, ਇਹ ਵੱਡੀ ਗੱਲ, ਸਾਰਿਆਂ 'ਚ ਅੱਠ ਅੱਠ ਕਲਰ ਮਿਲੂਗੇ ਤੁਹਾਨੂੰ।
ਜੀ।
ਆਹ ਆਈਟਮ ਦੇਖੋ, ਦੁਪੱਟਾ ਬਹੁਤ ਸੋਹਣਾ ਭਾਜੀ, ਇਹਦਾ ਦੁਪੱਟਾ ਬਹੁਤ ਪਿਆਰਾ ਬਣਿਆ ਵਾ।
ਜੀ
ਇਹਦਾ ਵੀ ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਇਹ ਵੀ ਤੁਹਾਨੂੰ ਸੇਮ ਰੇਟ 'ਚ ਦੇ ਦਾਂਗੇ ਆਪਾਂ ਚਾਰ ਸੌ ਦੇ ਤੀਹ ਰੁਪਏ ਦਾ ਭਾਜੀ, ਪੰਜ ਸੌ ਦੀ ਰੇਂਜ ਦੇ ਵਿੱਚ, ਪੰਜ ਸੌ ਓਨਲੀ।
ਜੀ ਹੂੰ ਹੂੰ
ਓਰੀਜਨਲ ਪੀਸ ਆ ਜਿਹੜਾ ਤੁਹਾਨੂੰ ਦਿਖਾਇਆ ਸੀ ਨੀਚੇ ਉਹਦੇ ਨਾਲ ਦਾ।
ਯਾਰ ਇਹਦਾ ਕੱਪੜਾ ਕਿੰਨਾ ਸੌਫਟ ਹੈ ਨਾ।
ਹਾਂਜੀ, ਕਾਟਨ ਦੇ ਉੱਪਰ, ਮਸਲੀਨ ਕਾਟਨ ਦੇ ਉੱਪਰ ਭਾਜੀ। ਆਹ ਦੇਖੋ, ਪੰਜ ਸੌ ਰੁਪਏ ਦਾ, ਦੁਪੱਟਾ ਵੀ ਹੈਵੀ ਹੈ ਇਹਦਾ।
ਹੂੰ ਹੂੰ
ਕਲਰ ਇਹ 'ਚ ਬਹੁਤ ਸੋਹਣੇ ਸੋਹਣੇ ਆ, ਡਿਜ਼ਾਈਨ ਬਹੁਤ ਸੋਹਣੇ ਸੋਹਣੇ।
ਕਲਰ ਕਿੰਨੇ ਕਹਿ ਕੇ ਆ ਜੀ?
ਇਹ 'ਚ ਅੱਠ ਕਲਰ ਮਿਲੂਗਾ ਤੁਹਾਨੂੰ। ਆਹ ਦੇਖੋ ਜੀ, ਸਾਢੇ ਸੱਤ ਸੌ ਦਾ ਪੂਰਾ ਭਾਰਾ Suit ਬਦਰੀ ਸਿਲਕ ਦੇ ਉੱਪਰ, ਸੱਤ ਸੌ ਪੰਜਾਹ ਰੁਪਏ, ਬਦਰੀ ਸਿਲਕ ਕਰੇਬ ਦੇ ਉੱਪਰ ਆਊਗਾ ਜੀ।
ਕਿਹੜੀ ਕਿਹੜੀ ਸਿਲਕ? ਬਦਰੀ ਸਿਲਕ।
ਪੂਰਾ ਫਰੰਟ ਕੱਢਿਆ, ਸੱਤ ਸੌ ਦੇ ਪਝੱਤਰ ਰੁਪਏ ਦਾ। ਸੱਤ ਸੌ ਪਝੱਤਰ ਦੇ ਵਿੱਚ ਦੁਪੱਟਾ ਦੇਖੋ ਕਿੰਨਾ ਚੌੜਾ ਬਾਰਡਰ ਹੈ।
ਲੈ ਦੱਸ, ਕੱਪੜੇ ਜਿਵੇਂ ਕਹਿੰਦੇ ਲੁਕਿੰਗ ਟੱਚਿੰਗ ਫ੍ਰੀ ਹੈ।
ਆਹ ਦੇਖੋ ਜੀ,
ਲੈ ਦੱਸ,
ਆਹ ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਚੀਜ਼ਾਂ ਵਾ।
ਲੈ ਓਏ ਹੋ ਹੋ ਯਾਰ, ਇਹਦਾ ਰੂਹ ਨੂੰ ਜਿੱਦਾਂ ਰੂਹ ਨੂੰ ਨਹੀਂ ਹੱਥ ਲਾਇਆ, ਐਨ ਰੂਹ ਆ।
ਬਿਲਕੁਲ ਬਿਲਕੁਲ। ਅੱਠ ਨੌ ਸੌ ਦੀ ਰੇਂਜ ਦੇ ਵਿੱਚ ਚੀਜ਼ਾਂ ਲੈਣੀਆਂ ਵਾ। ਦੇਖੋ ਕਿੰਨਾ ਪਿਆਰਾ ਕੱਪੜਾ ਵਾ ਸਿਲਕ ਦੇ ਵਿੱਚ।
ਹੂੰ, ਕੀ ਬਾਤ।
ਆਹ ਜਿਹੜਾ Suit ਆ ਨਾ, ਇਹਦੀ ਕੋਈ ਵੀ ਕੀਮਤ ਨਹੀਂ ਹੈਗੀ। ਇਹ ਸਾਡੇ ਕੋਲ ਆ ਗਿਆ ਛੇ ਸੌ ਪੰਜਾਹ ਦਾ, ਵੱਡੇ ਸ਼ੋਰੂਮ ਤੇ ਚਲਾ ਗਿਆ ਚੌਦਾਂ ਸੌ ਪੰਜਾਹ ਦਾ।
ਹੂੰ
ਕਿਸੇ ਬੁਟੀਕ ਵਾਲੀ ਨੇ ਲੈਸ ਲੂਸ ਜਾਂ ਲਟਕਣ ਵਗੈਰਾ ਲਾ ਕੇ ਲਾਤਾ, ਇਹੀ ਤਿੰਨ ਹਜ਼ਾਰ ਪਚਾਨਵੇਂ ਦਾ Suit ਆਹੀ ਆ, ਸਿਰਫ ਕੀਮਤ ਅੱਡੇ ਦੀ ਆ।
ਹੂੰ ਜੀ ਜੀ ਜੀ,
ਆਹ ਦੇਖੋ ਜੀ, ਛੇ ਸੌ ਪੰਜਾਹ ਦੇ ਵਿੱਚ ਕਿੰਨੀ ਪਿਆਰੀ ਆਈਟਮ ਆ।
ਕੀ ਬਾਤ ਹੈ, ਕੀ ਬਾਤ।
ਦੇਖੋ, ਛੇ ਸੌ ਦੇ ਪੰਜਾਹ ਸਿਰਫ ਇੱਕੋ ਮੁੱਲ ਤੇ, ਗਰੰਟੀ ਫੁੱਲ ਹੈਵੀ ਹੈ ਜੀ।
ਮੈਂ ਹੂੰ
ਉਹ Suit ਪਤਾ ਨਹੀਂ ਕਿੰਨੀ ਵਾਰੀ ਲਿਆਂਦਾ ਤੇ ਕਿੰਨੀ ਵਾਰੀ ਖੋਲੇ ਖੋਲਿਆ, ਹਰੇਕ ਵਾਰੀ ਗਾਹਕ ਕਹਿੰਦਾ ਇਹੀ ਲੈਣਾ, ਇਹੀ ਲੈਣਾ।
ਇਹੀ ਲੈਣਾ, ਇਹੀਓ Suit ਲੈਣਾ, ਇਹੀਓ Suit ਲੈਣਾ।
ਹਾਂਜੀ, ਆਹ ਦੇਖੋ ਕਿੰਨਾ।
ਅੱਛਾ, ਇਹਨੂੰ ਲਟਕਣ ਕਹਿੰਦੇ, ਇਹਨੂੰ ਕੀ ਕਹਿੰਦੇ?
ਹਾਂਜੀ, ਲਟਕਣ ਤੇ ਲੱਗੇ ਹੋਏ ਜੀ।
ਤਾਂ ਆਹ ਲਟਕਣ ਦੇਖੋ, ਇਹ ਯਾਰ ਬਹੁਤ ਹੀ ਸ਼ਾਨਦਾਰ
ਤੁਸੀਂ ਇਹ Suit ਨੂੰ ਵੀ ਉਦਾਂ ਹੀ ਪਿਆਰ ਦੇਣਾ, ਮੈਂ ਵਾਰ-ਵਾਰ ਖੋਲੀਏ।
ਜੀ।
ਮੈਂ ਤਾਂ ਹੀ ਕਹਿੰਦਾ ਇਹ Suit ਸਾਨੂੰ ਬੋਲਣ ਦੇ ਖੋਲਣ ਦੀ ਲੋੜ ਨਹੀਂ ਪੈਂਦੀ। ਆਹ ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਤੁਹਾਨੂੰ ਦਿਖਾ ਰਿਹਾ ਜੀ।
ਸਾਡਾ ਇੱਕੋ ਹੀ ਕਾਇਦਾ ਸੀ, ਕਰਨਾ ਤੁਹਾਡਾ ਫਾਇਦਾ।
ਹਾਂ, ਬੁਲਬੁਲ ਦੇ ਬੱਚੇ, ਚਸ਼ਮੇ ਬੁਲਬੁਲ ਜਿਹਨੂੰ ਕਹਿੰਦੇ ਆ।
ਹੂੰ ਹੂੰ
ਦੇਖੋ ਦੁਪੱਟੇ ਕਿੰਨੇ ਪਿਆਰੇ ਪਿਆਰੇ ਜੀ, ਰੰਗ ਵੀ ਤੁਹਾਨੂੰ ਨਵੇਂ ਨਵੇਂ ਦਵਾਂਗੇ।
ਹੂੰ
ਆਹ ਦੇਖੋ ਪੈਰਟ ਕਲਰ ਬਹੁਤ ਵਿਕਦਾ ਪਿਆ ਅੱਜ ਦੀ ਡੇਟ 'ਚ ਇਹ ਕਲਰ।
ਹੂੰ ਯੈਸ ਯੈਸ, ਅੱਜ ਕੱਲ ਮਾਡਲ ਆ।
ਗਲਾ ਘੇਰਾ ਦੋਨੇ ਬਣੇ,
ਓਏ ਹੋਏ ਹੋਏ ਹੋਏ, ਆਹ ਕਢਾਈ ਬੜੀ ਸੋਹਣੀ ਹੈ।
ਬਨਾਰਸੀ ਦੁਪੱਟਾ, ਕਿਆ ਬਾਤ ਹੈ ਜੀ।
ਹੂੰ
ਆਣਾ ਕਿੱਥੇ ਆ?
ਬੁਲਬੁਲ ਦੇ ਵਿੱਚ
shubh Lakshmi Emporium, Bangiya ਸ਼ਹਿਰ, railway road, near S B I bank.
ਯਾਰ ਆਹ ਜਿਹੜੇ ਤੁਸੀਂ ਨਾ।
ਕਿ ਮੌਕੇ ਨੂੰ ਸਾਂਭ ਲਈਦਾ ਹੁੰਦਾ, ਮੌਕੇ ਨੂੰ ਸਾਂਭ ਲਓ, ਕਿਤੇ ਮੌਕਾ ਹੱਥੋਂ ਨਾ ਜਾਵੇ ਛੁੱਟ। ਭੈਣ ਜੀ, ਆ ਵੈਡਿੰਗ ਸੀਜ਼ਨ ਪੀਕ ਤੇ ਹੈ ਤੇ ਸ਼ੁਭ ਲਕਸ਼ਮੀ ਵਾਲਿਆਂ ਨੇ ਬਾਜ਼ਾਰ ਨਾਲੋਂ ਪੰਜਾਹ ਪਰਸੈਂਟ ਡਿਸਕਾਊਂਟ ਲਗਾ ਦਿੱਤਾ ਹੈ ਸੂਟਾਂ ਤੇ, ਤੇ ਨਾਲ ਦੀ ਨਾਲ ਸੂਟਾਂ ਦੀ ਖਰੀਦਦਾਰੀ ਤੇ ਚਾਂਦੀ ਦੇ ਸਿੱਕਿਆਂ ਦੀ ਪਾ ਦਿੱਤੀ ਏ ਲੁੱਟ ਭੈਣ ਜੀ, ਚਾਂਦੀ ਦੇ ਸਿੱਕਿਆਂ ਦੀ ਪਾ ਦਿੱਤੀ ਏ ਲੁੱਟ ਭੈਣ ਜੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ video ਕਿਸ ਬਾਬਤ ਹੋਣ ਵਾਲੀ। ਭੈਣੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਐਡਰੈਸ ਕਨਫਰਮ ਕਰਾ ਦਿੰਦਾ ਜੀ। ਅਸੀਂ ਇਸ ਸਮੇਂ ਬੰਗਿਆਂ ਵਿਖੇ ਮੌਜੂਦ ਹਾਂ। ਇਹ ਰੇਲਵੇ ਰੋਡ ਹੈ ਜੀ, ਬਿਲਕੁਲ ਸਾਹਮਣੇ ਹੈ ਮੇਰੇ ਜੀਓ ਦਾ ਦਫ਼ਤਰ, ਪਿੱਛੇ ਹੈ ਐਸ ਬੀ ਆਈ ਦਾ ਬੈਂਕ, ਤੇ ਆਹ ਆ ਤੁਹਾਡਾ ਫੇਵਰੇਟ ਸ਼ੋਰੂਮ ਜਿੱਥੇ ਹਰ ਹਫਤੇ ਨਵੀਂ ਤੋਂ ਨਵੀਂ ਵਰਾਇਟੀ ਆਉਂਦੀ ਹੈ। ਔਰ ਖਾਸ ਗੱਲ ਇਹ ਹੈ ਕਿ ਇਹ ਬਾਜ਼ਾਰ ਨਾਲੋਂ ਪੰਜਾਹ ਪਰਸੈਂਟ ਡਿਸਕਾਊਂਟ ਤੇ ਵੈਡਿੰਗ ਸੀਜ਼ਨ ਤੇ Suit ਦੇ ਰਹੇ। ਤੇ ਉਸ ਤੋਂ ਵੀ ਖਾਸ ਗੱਲ ਇਹ ਹੈ ਕਿ ਜਦ ਤੁਸੀਂ ਵੀਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਖੁਰਾਨਾ ਸਾਹਿਬ ਆਪਣੀਆਂ ਭੈਣਾਂ ਨੂੰ ਇੱਕ ਚਾਂਦੀ ਦਾ ਸਿੱਕਾ ਗਿਫਟ ਦੇ ਤੌਰ ਤੇ ਦਿੰਦੇ ਆ। ਜਦ ਤੁਸੀਂ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰ ਲੈਂਦੇ ਹੋ ਤਾਂ ਤਿੰਨ ਸਿੱਕੇ ਮਿਲਦੇ ਆ। ਤੇ ਜਦ ਤੁਸੀਂ ਇੱਕ ਲੱਖ ਦੀ ਇੱਥੋਂ ਸ਼ਾਪਿੰਗ ਕਰ ਲੈਂਦੇ ਹੋ, ਕਿਉਂਕਿ ਵੈਡਿੰਗ ਸੀਜ਼ਨ ਪੀਕ ਤੇ ਹੈ ਵੀ ਸਾਰੇ ਪਰਿਵਾਰ ਨੇ ਸ਼ਾਪਿੰਗ ਕਰਨੀ ਹੁੰਦੀ ਹੈ, ਬਰੀ ਬਣਾਉਣੀ ਹੁੰਦੀ ਹੈ, ਲੱਖ ਰੁਪਇਆ ਤਾਂ ਆਰਾਮ ਨਾਲ ਬਣ ਜਾਂਦਾ। ਅੱਛਾ, ਲੱਖ ਇੱਥੇ ਬਣਦਾ, ਬਾਜ਼ਾਰ 'ਚ ਦੋ ਢਾਈ ਲੱਖ ਰੁਪਇਆ ਖੁੱਲ੍ਹ ਜਾਵੇ। ਤੇ ਉੱਥੇ ਇਹ ਸਿਰਫ sale ਕਰਕੇ, ਮਤਲਬ Suit ਵੇਚ ਕੇ ਪੈਸੇ ਲੈ ਕੇ ਗੱਲੇ 'ਚ ਨਹੀਂ ਰੱਖਦੇ, ਗੱਲੇ 'ਚੋਂ ਚਾਂਦੀ ਦੀਆਂ ਝਾਂਜਰਾਂ ਜਿਹੜੀ ਸਾਡੀ ਨਿੱਕੀ ਭੈਣ ਜਿਹਦੀ ਸ਼ਾਦੀ ਹੈ ਉਹਨੂੰ ਤੋਹਫੇ 'ਚ ਵੀ ਦਿੱਤੀਆਂ ਜਾਂਦੀਆਂ, ਮਤਲਬ ਪਰਿਵਾਰ ਨੂੰ ਦਿੱਤੀਆਂ ਜਾਂਦੀਆਂ, ਪਰਿਵਾਰ ਅੱਗੇ ਨਿੱਕੀ ਭੈਣ ਨੂੰ ਦੇ ਦੇਵੇ ਜਾਂ ਕਿਸੇ ਹੋਰ ਨੂੰ ਚਾਂਦੀ ਦੀਆਂ ਝਾਂਜਰਾਂ ਨਵਾਜ ਦੇਵੇ, ਤੁਹਾਡੇ ਉੱਤੇ ਆ। ਪਰ ਹੁਣ ਅਸੀਂ ਤੁਹਾਨੂੰ ਵਰਾਇਟੀ ਦਿਖਾਣੀ ਬਹੁਤ ਸਾਰੀ, ਹਰ ਹਫਤੇ ਵਰਾਇਟੀ ਅਪਡੇਟ ਹੁੰਦੀ ਹੈ ਔਰ ਭੈਣਾਂ ਖੁਸ਼ ਹੋ ਕੇ ਬੜੇ ਚਾਅ ਨਾਲ ਇਸ ਦੁਕਾਨ ਤੇ, ਸ਼ੋਰੂਮ ਤੇ ਆਉਂਦੀਆਂ। ਤਾਂ ਆਜੋ ਹੁਣ ਆਪਾਂ ਤੁਹਾਡੀ ਵਿੰਡੋ ਸ਼ਾਪਿੰਗ ਸ਼ੁਰੂ ਕਰਾਈਏ। ਨਈਅਰ ਸਾਹਿਬ ਬੈਠੇ ਆ ਜੀ। ਨਈਅਰ ਸਾਹਿਬ, ਸ਼ੁਰੂ ਕਰੀਏ ਅੰਤਾਕਸ਼ਰੀ ਲੈ ਕੇ ਪ੍ਰਭੂ ਕਾ ਨਾਮ। ਤਾਂ ਲਓ ਜੀ, ਸੂਟਾਂ ਦੀ ਅੰਤਾਕਸ਼ਰੀ ਸ਼ੁਰੂ ਹੋਣ ਲੱਗੀ ਹੈ shubh Lakshmi Emporium ਦੇ ਉੱਤੇ। ਅੰਤਾਕਸ਼ਰੀ ਤੋਂ ਮੇਰਾ ਭਾਵ ਹੈ ਕਿ ਜਿਸ ਵੀ ਰੰਗ ਦਾ Suit ਤੁਹਾਨੂੰ ਪਸੰਦ ਹੈ, ਜਿਸ ਵੀ ਟੈਕਸਚਰ ਦਾ Suit ਤੁਹਾਨੂੰ ਪਸੰਦ ਹੈ, ਸਾਰੇ Suit ਜਿਹੜੇ ਆ ਨਈਅਰ ਸਾਹਿਬ ਨੇ ਪੇਸ਼ ਕਰ ਦੇਣੇ ਆ। ਹਿਤੇਸ਼ ਜੀ, ਬਹੁਤ ਨਿੱਘਾ ਸਵਾਗਤ ਹੈ ਸਾਡੇ ਚੈਨਲ ਤੇ।
ਤੁਹਾਨੂੰ ਵੀ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ। ਰੱਬ ਤੁਹਾਨੂੰ ਰਾਜ਼ੀ ਰੱਖੇ ਤੇ ਰੂਹ ਰੂਹ ਤੁਹਾਡੀ ਤਾਜ਼ੀ ਰੱਖੇ।
ਰੂਹ ਤਾਜ਼ੀ। ਹੂੰ ਤੇ ਤੁਹਾਡੇ ਤੁਹਾਡੇ ਹੱਥੀਂ ਬਾਜ਼ ਰੱਖੇ।
ਤੁਸੀਂ ਵਿੱਚ ਬੋਲਤਾ ਹੈ, ਮੇਰਾ ਡਾਇਲੋਗ ਤੁਸੀਂ ਬੋਲਤਾ। ਬਾਕੀ ਆਹ ਡਿਜ਼ਾਈਨ
ਅੱਛਾ ਨਾ, ਲਾਸਟ ਟਾਈਮ ਆਪਾਂ video 'ਚ ਗੱਲ ਕੀਤੀ ਸੀਗੀ ਕਿ ਜਿਹੜਾ ਇਹ ਸ਼ੋਰੂਮ ਹੈ, ਇਹ ਮਿਡਲ ਕਲਾਸ ਤੋਂ ਜਿਹੜੀਆਂ ਸਾਡੀਆਂ ਭੈਣਾਂ ਆ ਉਹਨਾਂ ਨੂੰ ਇਉਂ ਪ੍ਰਤੀਤ ਹੁੰਦਾ ਕਿ ਸਾਡਾ ਆਪਣਾ ਸ਼ੋਰੂਮ ਹੈ, ਸਾਡਾ ਆਪਣਾ ਘਰ ਹੈ। Video ਤੋਂ ਬਾਅਦ ਕਿੰਨੀਆਂ ਕੁ ਭੈਣਾਂ ਆਈਆਂ?
ਸੱਚ ਜਾਣਦਾ, ਪਰਮਾਤਮਾ ਨੂੰ ਸਾਖੀ ਮੰਨ ਕੇ ਕਹਿਣਾ ਵਾ ਕਿ ਸਾਡੇ ਕੋਲ ਯਾਨੀ ਕਿ ਅੱਗੇ ਤਾਂ ਮਾਲ ਵਿਕਦਾ ਹੀ ਸੀ, ਮੀਡੀਅਮ ਰੇਂਜ ਵੀ ਵਿਕਦੀ ਸੀ, ਅਪ ਰੇਂਜ ਵੀ ਵਿਕਦੀ ਸੀਗੀ, ਹਰ ਇੱਕ ਰੇਂਜ ਵਿਕਦੀ ਸੀ।
ਜੀ ਹੂੰ ਜੀ
ਲਾਸਟ video ਤੋਂ ਬਾਅਦ ਮਿਡਲ ਕਲਾਸ ਨੇ ਸਾਨੂੰ ਇੰਨਾ ਪਿਆਰ ਤੇ ਆਸ਼ੀਰਵਾਦ ਦਿੱਤਾ ਨਾ, ਜਿੰਨਾ ਝੂਠ ਮਾਰੋ ਪਰਮਾਤਮਾ ਜਾਣਦਾ।
ਹੂੰ
ਉਹ ਤਾਂ ਕਹਿੰਦੇ ਸਾਨੂੰ ਇੱਕ ਆਪਣਾ ਘਰ ਮਿਲ ਗਿਆ, ਦੁਕਾਨ ਨਹੀਂ, ਘਰ ਵਾਂਗੂ ਤੁਸੀਂ ਸਾਨੂੰ ਡੀਲ ਕੀਤਾ।
ਸਾਨੂੰ ਰੇਟ ਵੀ ਘੱਟ ਮਿਲੇ, ਚੀਜ਼ ਵੀ ਵਧੀਆ ਮਿਲੀ, ਯਾਨੀ ਕਿ ਫੀਲਿੰਗ ਵੀ ਰਾਇਲ ਲੈਣੀ, ਪੈਸੇ ਵੀ ਘੱਟ ਖਰਚਣੇ, ਉਹ ਚੀਜ਼ਾਂ ਹੋਈਆਂ ਲਾਸਟ ਵੀਡੀਓ ਤੋਂ ਬਾਅਦ।
ਹਾਂ। ਅੱਛਾ, ਮੈਨੂੰ ਚੰਗੀ ਗੱਲ ਇਹ ਲੱਗੀ, ਤੁਸੀਂ ਕਿਹਾ ਕਿ ਆਸ਼ੀਰਵਾਦ ਦੇ ਕੇ ਗਈਆਂ ਭੈਣਾਂ।
ਹਾਂ ਹਾਂ ਪਿਆਰ ਪਿਆਰ ਆਸ਼ੀਰਵਾਦ ਦੇ ਨਾਲ ਸਾਨੂੰ ਯਾਨੀ ਕਿ ਪੈਸੇ ਵੀ ਵਟਾ ਕੇ ਗਈਆਂ। ਸਭ ਤੋਂ ਵੱਡੀ ਗੱਲ ਦੁਆ ਹੁੰਦੀ ਆ, ਠੀਕ ਹੈ ਨਾ? ਦੁਆ ਜਿਹੜਾ ਗਾਹਕ ਦੇ ਜਵੇ, ਇਹਦਾ ਮਤਲਬ ਤੁਹਾਡੀ ਜਿੱਤ ਵਾ।
ਜਦੋਂ ਭੈਣ ਕੋਈ ਆਸ਼ੀਰਵਾਦ ਦੇ ਦੇਵੇ, ਦੁਆ ਦੇ ਦੇਵੇ, ਫਿਰ ਵਾਰੇ ਨਿਆਰੇ ਹੁੰਦੇ ਆ।
ਹਾਂ ਹਾਂ ਭੈਣਾਂ ਦੀ ਤਾਂ ਰੱਬ ਉੱਦਾਂ ਹੀ ਬਹੁਤ ਜਲਦੀ ਸੁਣਦਾ ਨਾ, ਮਾਵਾਂ ਦੀਆਂ ਤੇ ਭੈਣਾਂ ਦੀਆਂ।
ਜੀ ਜੀ ਜੀ।
ਬਾਕੀ ਇੱਕ ਆਹ ਆਈਟਮ ਨਵੀਂ ਆਈ ਹੈ ਸਾਡੇ ਕੋਲ, ਪ੍ਰਿੰਟ ਦੇ ਉੱਪਰ ਵਰਕ, ਪ੍ਰਿੰਟ ਦੇ ਉੱਪਰ ਵਰਕ, ਦੁਪੱਟਾ ਵੀ ਇਹਦਾ ਕਢਾਈ ਵਾਲਾ ਵਾ।
ਹੂੰ। ਕੱਪੜਾ ਕਿਹੜਾ ਜੀ ਇਹ?
ਮਾਰਕੀਟ ਇਹ ਮਹਾਰਾਜ ਮਢਾਲ ਕੱਪੜੇ ਤੇ ਹੈ ਜਿੱਦਾਂ।
ਮਢਾਲ।
ਹਾਂਜੀ, ਇਹ ਕੱਪੜਾ ਯਾਨੀ ਕਿ ਇਸ ਕੱਪੜੇ ਦੇ ਮੇਰੇ ਕੋਲ ਪੰਜ ਪੰਜ ਹਜ਼ਾਰ ਦਾ Suit ਵੀ ਪਿਆ ਵਾ।
ਅੱਛਾ ਜੀ।
ਬਾਕੀ ਜਿੰਨਾ ਗੁੜ ਪਾਣਾ ਮਿੱਠਾ ਓਨਾ ਹੋਣਾ, ਪਲਾਟ ਉਹੀ ਆ, ਕੋਠੀਆਂ ਦੇ ਪੈਸੇ ਉਹ ਵੱਧ ਲੱਗੇ ਆ।
ਹਾਂ, ਨਹੀਂ ਪਰ ਹੁਣ ਇਹਦਾ ਪ੍ਰਾਈਸ ਕਿੰਨਾ ਹੋਊਗਾ? ਇਹ ਤਾਂ ਨਹੀਂ ਪੰਜ ਹਜ਼ਾਰ ਦਾ?
ਨਹੀਂ ਨਹੀਂ, ਇਹ ਤੁਹਾਨੂੰ ਪੈਣਾ ਸਿਰਫ ਚਾਰ ਸੌ ਤੇ ਤੀਹ ਰੁਪਏ ਦਾ ਇੱਕ Suit.
ਲਓ ਜੀ, ਚਾਰ ਸੌ ਤੀਹ ਰੁਪਏ ਵਿੱਚ ਮਢਾਲ ਦਾ ਕੱਪੜਾ, ਉੱਤੇ ਪ੍ਰਿੰਟ ਤੇ ਕਢਾਈ ਹੋਈ ਹੈ ਔਰ ਭੈਣਾਂ ਸ਼ੌਂਕ ਪੂਰਾ ਕਰ ਸਕਦੀ ਹੈ।
ਬਿਲਕੁਲ। ਆਹ ਦੇਖੋ, ਇਹ ਵੱਡੀ ਗੱਲ, ਸਾਰਿਆਂ 'ਚ ਅੱਠ ਅੱਠ ਕਲਰ ਮਿਲੂਗੇ ਤੁਹਾਨੂੰ।
ਜੀ
ਆਹ ਆਈਟਮ ਦੇਖੋ, ਦੁਪੱਟਾ ਬਹੁਤ ਸੋਹਣਾ ਭਾਜੀ, ਇਹਦਾ ਦੁਪੱਟਾ ਬਹੁਤ ਪਿਆਰਾ ਬਣਿਆ ਵਾ।
ਜੀ।
ਇਹਦਾ ਵੀ ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਇਹ ਵੀ ਤੁਹਾਨੂੰ ਸੇਮ ਰੇਟ 'ਚ ਦੇ ਦਾਂਗੇ ਆਪਾਂ ਚਾਰ ਸੌ ਤੇ ਤੀਹ ਰੁਪਏ ਦਾ ਭਾਜੀ।
ਹੂੰ
ਦੁਪੱਟਾ ਕਿੰਨਾ ਪਿਆਰਾ ਵਾ ਜੀ, ਸੇਮ ਪ੍ਰਾਈਸ ਦੇ ਵਿੱਚ ਆਹ ਆਈਟਮ ਦੇਖੋ।
ਹੂੰ। ਇਨ ਇੰਨਾ ਪੈਸੇ ਤਾਂ ਅਲੱਗ ਦੁਪੱਟੇ ਵਾਲੇ ਦੁਪੱਟੇ ਦੇ ਲੈ ਲੈਂਦੇ ਆ, ਹਨਾ?
ਸਹੀ ਗੱਲ, ਇੰਨੇ ਪੈਸੇ ਦੁਪੱਟੇ ਡਾਈ ਕਰਨ ਦੇ ਲੈ ਲੈਂਦੇ ਆ, ਜੇ ਵਧੀਆ ਡਾਈ ਕਰਵਾਉਣੀ ਹੋਵੇ।
ਜੀ ਜੀ। ਅੱਛਾ ਹਿਤੇਸ਼ ਜੀ, ਇੱਕ ਗੱਲ ਮੈਨੂੰ ਹਮੇਸ਼ਾ ਹੀ ਚੰਗੀ ਲੱਗਦੀ ਹੈ, ਪ੍ਰਾਈਸ ਚਾਹੇ ਚਾਰ ਸੌ ਤੀਹ ਹੈ, ਚਾਹੇ ਥੋੜਾ ਅਪ ਹੋ ਜਾਣਾ, ਕੱਪੜਾ ਤੁਹਾਡਾ ਹਮੇਸ਼ਾ ਹੀ ਬੜਾ ਸੌਫਟ ਰਹਿੰਦਾ।
ਦੇਖੋ ਭਾਈ, ਕੱਪੜਾ ਵਧੀਆ ਲਿਆਵਾਂਗੇ ਤਾਂ ਵਿਕੂਗਾ ਵਿਕੂਗਾ।
ਹੂੰ
ਇੱਕ ਭੈਣ ਲੈ ਕੇ ਜਾਊਗੀ, ਚਾਰ ਭੈਣਾਂ ਨੂੰ ਦੱਸੂਗੀ ਫਲਾਨੀ ਜਗ੍ਹਾ ਤੋਂ ਲਿਆਂਦੀ ਆ। ਸਾਡੇ ਕੋਲ ਤਾਂ Suit ਇੱਦਾਂ ਦੇ ਆ ਨਾ, ਜੇ ਮੰਨ ਲਓ ਸਾਡੇ ਵਾਲਾ Suit ਕਸਟਮਰ ਨੇ ਪਾ ਲਿਆ, ਜੇ ਜੇ ਕੋਈ ਆਂਢ ਗੁਆਂਢ 'ਚ ਲੜਿਆ ਵੀ ਹੋਇਆ, ਉਹ ਵੀ ਉਹਨੂੰ ਬੁਲਾ ਕੇ ਪੁੱਛੂਗਾ Suit ਲਿਆ ਕਿੱਥੋਂ ਆ।
ਹੂੰ ਹੂੰ। ਹਾਂ, ਅੱਛਾ, ਔਰ ਔਰ ਕੋਈ ਪਹਿਲੀ ਨਜ਼ਰ 'ਚ ਨਹੀਂ ਕਹਿ ਸਕਦਾ ਕਿ ਆਹ Suit ਚਾਰ ਸੌ ਤੀਹ ਤੀਹ ਰੁਪਏ ਦੇ, ਹਨਾ, ਕੋਸਟਲੀ ਲੱਗਦੇ ਆ।
ਉਹ ਚੀਜ਼ਾਂ ਵਾ। ਹਾਂਜੀ ਹਾਂਜੀ, ਬਸ ਦੇਖਣ ਨੂੰ ਤਾਂ ਮਹਿੰਗੇ ਲੱਗਦੇ, ਹੈ ਵੀ ਮਹਿੰਗੇ ਆ, ਪਰ ਆਪਾਂ ਘਟਾ ਕੇ ਵੇਚਦੇ ਪਏ ਆ ਇਹ।
ਹੂੰ ਜੀ, ਮਾਰਕੀਟ ਨਾਲੋਂ ਅੱਧੇ ਰੇਟ ਤੇ।
ਹਾਂਜੀ ਬਿਲਕੁਲ, ਆ ਵੀ ਉਸੇ ਰੇਟ 'ਚ ਤੁਹਾਨੂੰ ਮਿਲੂਗਾ ਜੀ।
ਹੂੰ, ਬਣਾ ਲਈ ਇਹ ਵੀ।
ਨਹੀਂ, ਇਹ ਕੱਪੜੇ ਬਦਲਦੇ ਰਹਿੰਦੇ ਭਾਜੀ। ਇਹ ਮਹੇਸ਼ਵਰੀ ਸੀ ਲਗਾ ਜਿੱਦਾਂ।
ਹੂੰ ਹੂੰ
ਆਹ ਦੇਖੋ ਕਿੰਨਾ ਪਿਆਰਾ ਪੀਸ ਆ, ਦੁਪੱਟਾ ਫੋਰ ਸਾਈਡ ਬਾਰਡਰ।
ਹੂੰ।
ਇਹ ਵੀ ਤੁਹਾਨੂੰ ਚਾਰ ਸੌ ਦੇ ਤੀਹ ਰੁਪਏ ਦਾ ਪੈਣਾ ਵਾ।
ਜੀ ਜੀ।
ਦੁਪੱਟੇ ਬਹੁਤ ਸੋਹਣੇ ਇਹਨਾਂ ਦੇ। ਬਾਕੀ ਇੱਕ ਆ ਆਊਗਾ ਪੰਜ ਸੌ ਦੀ ਰੇਂਜ ਦੇ ਵਿੱਚ, ਪੰਜ ਸੌ ਓਨਲੀ।
ਹੂੰ ਹੂੰ।
ਓਰੀਜਨਲ ਪੀਸ ਆ ਜਿਹੜਾ ਤੁਹਾਨੂੰ ਦਿਖਾਇਆ ਸੀ ਨੀਚੇ ਉਹਦੇ ਨਾਲ ਦਾ।
ਯਾਰ, ਇਹ ਤਾਂ ਕੱਪੜਾ ਕਿੰਨਾ ਸੌਫਟ ਹੈ ਨਾ।
ਹਾਂਜੀ, ਕਾਟਨ ਦੇ ਉੱਪਰ, ਮਸਲੀਨ ਕਾਟਨ ਦੇ ਉੱਪਰ ਭਾਜੀ। ਆਹ ਦੇਖੋ ਪੰਜ ਸੌ ਰੁਪਏ ਦਾ, ਦੁਪੱਟਾ ਵੀ ਹੈਵੀ ਹੈ ਇਹਦਾ।
ਹੂੰ ਹੂੰ।
ਕਲਰ ਇਹ 'ਚ ਬਹੁਤ ਸੋਹਣੇ ਸੋਹਣੇ ਆ, ਡਿਜ਼ਾਈਨ ਬਹੁਤ ਸੋਹਣੇ ਸੋਹਣੇ।
ਕਲਰ ਕਿੰਨੇ ਕਹਿ ਗਏ ਜੀ?
ਇਹ 'ਚ ਅੱਠ ਕਲਰ ਮਿਲੂਗਾ ਤੁਹਾਨੂੰ ਜੀ।
ਅੱਠ ਕਲਰ, ਕਿਆ ਬਾਤ ਹੈ।
ਹਾਂਜੀ, ਅੱਠ ਕਲਰ ਮਿਲੂਗੇ।
ਹੂੰ।
ਇਸੇ ਇਹਦੇ ਵਿੱਚ ਚਾਰ ਸੌ ਤੀਹ ਵਾਲਾ ਵੀ ਦਿਖਾਇਆ ਸੀ ਨੀਚੇ ਤੁਹਾਨੂੰ, ਸਿਰਫ ਕੱਪੜਾ ਥੋੜਾ ਉਹਨਾਂ ਨਾਲ ਵਧੀਆ ਲੱਗਾ ਵਾ।
ਅੱਛਾ, ਇਹ Suit ਜੇ ਤੁਸੀਂ ਬਾਹਰ ਅੰਦਰ ਪਾਉਣਾ ਤਾਂ ਵੀ ਠੀਕ ਹੈ, ਜੇ ਮਤਲਬ ਪੰਜ ਸੌ ਰੁਪਏ ਆਈ ਹੈ, ਜੇ ਤੁਸੀਂ ਘਰ ਲਈ ਵੀ ਲੈ ਜਾਓ ਤਾਂ ਵੀ ਕੋਈ ਮਾੜੀ ਗੱਲ ਨਹੀਂ ਹੈ।
ਕਿਸੇ ਨੂੰ ਨਾ ਪੰਜ ਸੌ ਰੁਪਇਆ ਕੈਸ਼ ਦੇਣ ਨਾਲੋਂ ਆਹ Suit ਦੇ ਦੀ, ਉਹਨੂੰ ਇਹ ਲੱਗੂ ਪੰਦਰਾਂ ਸੌ ਵਾਲਾ Suit ਦਿੱਤਾ ਵਾ। ਉਹ ਚੀਜ਼ਾਂ ਵਾ ਇਹ।
ਹਾਂ।
ਹਾਂ
ਅੱਛਾ, ਐਨ ਆਰ ਆਈ ਜਿਹੜੇ ਆਏ ਆ, ਜਿਹੜੇ ਕਿਸੇ ਦੇ ਘਰ ਜਾਣ ਤੋਂ ਪਹਿਲਾਂ ਸੋਚਦੇ ਯਾਰ ਕੀ ਲੈ ਕੇ ਜਾਈਏ, ਅੱਜ ਕੱਲ੍ਹ ਮਠਿਆਈ ਨਹੀਂ ਲੋਕ ਲੈ ਕੇ ਜਾਂਦੇ, ਕਿਸੇ ਦੀ ਬੀਬੀ ਲਈ ਆ Suit ਲੈ ਜਿਓ।
ਹਾਂ, ਸਹੀ ਗੱਲ ਹੈ। ਸਹੀ, ਮਠਿਆਈ ਦਾ ਕੀ ਹੈ, ਦੋ ਦਿਨ ਕੱਢੂ, ਤਿੰਨ ਦਿਨ ਕੱਢੂਗਾ, ਸਾਰੀ ਉਮਰ ਜਦੋਂ ਜੋ ਪਾਊਗੇ ਤੁਹਾਨੂੰ ਯਾਦ ਕਰੂਗੇ।
ਹਾਂ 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 ਹਾਂ, ਕਿਆ ਬਾਤ ਹੈ ਜੀ, ਬਹੁਤ ਅੱਛੀ ਗੱਲ।
ਆਹ ਦੇਖੋ ਆਈਟਮ ਕਰੇਪ ਦੇ ਵਿੱਚ, ਇਹ ਰੇਂਜ ਆਏ ਨਹੀਂ ਛੇ ਸੌ, ਸਾਢੇ ਛੇ ਸੌ, ਛੇ ਸੌ ਪਚਾਨਵੇਂ, ਉਸ ਰੇਂਜ ਦੇ ਵਿੱਚ ਤੁਹਾਨੂੰ ਆਈਟਮਾਂ ਦਿਖਾ ਰਹੇ ਹਾਂ।
ਜੀ।
ਕਲਰ ਸਾਰਿਆਂ ਵਿੱਚ ਮਿਲ ਜੂਗੇ ਜੀ। ਆ ਵੀ ਡਿਸ਼ੀਨ ਕਰੇਪ ਦੇ ਉੱਪਰ, ਕਟਵਰਕ ਵਾਲਾ ਡਿਜ਼ਾਈਨ ਆ ਜੀ, ਬਹੁਤ ਪਿਆਰਾ ਪੀਸ ਹੈ ਇਹ ਵੀ।
ਹੂੰ ਹੂੰ, ਕੀ ਬਾਤ ਹੈ
ਇਹਦੇ ਕਲਰ ਬਹੁਤ ਸੋਹਣੇ, ਪਿਓਰ ਦੇ ਕਲਰ ਹੈ ਇਹਦੇ।
ਜੀ।
ਆਹ ਆਈਟਮ ਆਊਗੀ ਜੀ ਇੱਕ ਆਹ ਇਹਦੇ ਵਿੱਚ ਆਈਟਮ ਹੈਗੀ ਕਟਵਰਕ ਵਾਲੇ ਦੇ ਵਿੱਚ।
ਹੂੰ, ਓਏ ਹੋਏ ਹੋਏ ਹੋਏ।
ਦੁਪੱਟਾ ਬਹੁਤ ਨਾਈਸ ਆ, ਕੱਪੜੇ ਨੂੰ ਹੱਥ ਲਾਓ ਭਾਈ, ਫੈਬਰਿਕ ਦੇਖੋ, ਹਾਥੀ ਦੀ ਧੋਣ ਨਾ ਬੰਦੇ ਹੀ ਉਹ ਉਹ ਵਿੰਗੀ ਹੋ ਜੂ, ਕੱਪੜੇ ਨੂੰ ਨਹੀਂ ਕੁਛ ਹੋਊਗਾ।
ਹੂੰ ਹੂੰ ਪਰ ਸੌਫਟ ਬਹੁਤ ਹੈ। ਅੱਛਾ, ਇਹਦਾ ਪ੍ਰਾਈਸ ਕਿੰਨਾ ਹੈ ਸਰ?
ਹਾਂ ਹਾਂ ਹਾਂ, ਇਹ ਉਨੀ ਕੋਈ ਨਹੀਂ, ਛੇ ਪਚਾਨਵੇਂ ਤੋਂ ਥੱਲੇ ਥੱਲੇ ਹੀ ਆ ਸਾਰੇ।
ਅੱਛਾ, ਮੈਂ ਮੈਂ ਇੱਕ ਸੱਚੀ ਗੱਲ ਕਹਾਂ, ਜੇ ਜਿੰਨੀ ਇਹ ਚਮਕ ਮਾਰ ਰਿਹਾ ਆ, ਮੈਂ ਬਿਲਕੁਲ ਕੋਲ ਬੈਠਾ, ਔਰ ਜਿੰਨੇ ਆਹ ਤੁਸੀਂ ਇਹ 'ਤੇ ਜਿਹੜਾ ਵਰਕ ਕੀਤਾ, ਹੈਂਡ ਵਰਕ ਕੀਤਾ, ਕਢਾਈ ਆ, ਔਰ ਜਿੰਨਾ ਕੱਪੜਾ ਸ਼ਾਈਨ ਦੇ ਰਿਹਾ, ਜੇ ਤੁਸੀਂ ਇਹਨੂੰ ਦੋ ਹਜ਼ਾਰ ਦਾ ਵੀ ਕਹੋ ਨਾ, ਕਿਉਂਕਿ ਜਿਵੇਂ ਅਸੀਂ ਹੁਣ ਜਾਂਦੇ ਰਹਿੰਦੇ ਹਾਂ ਜੀ ਬੁਟੀਕਸ ਦੇ ਅੰਦਰ ਜਾਂਦੇ ਰਹਿੰਦੇ ਹਾਂ ਜਾਂ ਮਹਿੰਗੇ ਮਹਿੰਗੇ ਸ਼ੋਰੂਮਸ 'ਚ ਜਾਂਦੇ ਰਹਿੰਦੇ ਹਾਂ, ਤਾਂ ਵੀ ਕੋਈ ਹੱਸ ਕੇ ਕਹੂਗਾ ਕਿ ਠੀਕ ਹੈ। ਪਰ ਜੇ ਆਪਾਂ ਇਹੀ Suit ਛੇ ਸੌ 'ਚ ਦੇ ਰਹੇ ਹਾਂ ਤਾਂ ਕਮਾਲ ਦੀ।
ਮਹਾਰਾਜ ਦੁਕਾਨਾਂ ਦੁਕਾਨਾਂ ਤੇ ਪਤਾ ਕੀ ਹੁੰਦਾ, ਮੱਥਾ ਦੇਖ ਕੇ ਬਿੰਦੀ ਲਾਉਂਦੇ ਆ।
ਹੂੰ
ਗਾਹਕ ਦੇਖ ਲੈਂਦੇ ਕਿੱਦਾਂ ਦਾ ਬਾਹਰੋਂ ਆਇਆ ਵਾ, ਅੰਦਰੋਂ ਆਇਆ, ਘਰੋਂ ਕਿੱਦਾਂ ਦਾ, ਉਸ ਹਿਸਾਬ ਨਾਲ ਰੇਟ ਦੱਸ ਦਿੰਦੇ ਆ।
ਹੂੰ ਨਹੀਂ, ਛੇ ਸੌ ਤਾਂ ਬਹੁਤ ਜੈਨੂਅਨ ਹੈ।
ਹਾਂਜੀ, ਬਾਕੀ ਇਹਦੇ ਨਾਲ ਦੇ ਇਹ ਤੋਂ ਮਹਿੰਗੇ ਵਾਲੇ ਲੈਣੇ ਉਹ ਵੀ ਮਿਲ ਜੂਗੇ, ਹਲੇ ਉਨੀ ਕੀ ਰੇਂਜ ਦਿਖਾਨਾ ਪਿਆ ਤੁਹਾਨੂੰ ਮੈਂ। ਇਹਦਾ ਵੀ ਦੁਪੱਟਾ ਬਹੁਤ ਪਿਆਰਾ ਕਟਵਰਕ ਵਾਲਾ,
ਹੂੰ, ਲੈ ਦੱਸ, ਲੈ ਦੱਸ, ਇਹਨੂੰ ਕੋਈ ਕਹਿ ਦੂਗਾ ਕਿ ਛੇ ਸੌ ਦਾ, ਸੱਤ ਸੌ ਦਾ ਵੱਧ ਤੋਂ ਵੱਧ?
ਇੰਨੇ ਕੁ ਦਾ ਹੀ ਹੈ ਜੀ, ਸੱਤ ਸੌ ਤੋਂ ਥੱਲੇ ਥੱਲੇ ਹੀ ਆ ਸਾਰੇ।
ਹਾਂ, ਲੈ ਦੱਸ, ਇਹਨੂੰ ਕੌਣ ਇਹਨੂੰ ਕੌਣ ਕਹਿ ਦੂ ਹੈ?
ਇਹਦੇ ਵਿੱਚ ਦੁਪੱਟਾ ਕਿੰਨਾ ਪਿਆਰਾ ਦੇਖੋ ਹੈ।
ਇਹਨੂੰ ਕੌਣ ਕਹਿ ਦੂਗਾ ਛੇ ਸੌ ਦਾ Suit ਹੈ? ਲੈ ਦੱਸ, ਤੁਸੀਂ ਪਾਇਆ ਹੋਵੇ ਵਿਆਹ ਤੇ।
ਇਹ ਪਤਾ ਕੌਣ, ਇਹ ਮੇਰੀਆਂ ਭੈਣਾਂ ਕਹੂੰਗੀਆਂ Suit ਇੰਨੇ ਦਾ ਤੇ ਮੇਰੇ ਭਰਾ ਦੀ ਦੁਕਾਨ ਤੋਂ ਮਿਲਦਾ ਵਾ।
ਹੂੰ, ਹਾਂ,
ਆਹ ਦੇਖੋ, ਉਹ ਤੋਂ ਵੀ ਹੈਵੀ ਆ ਵੀ, ਵਿੱਚ ਹੀ ਲਾ ਦੂੰਗਾ ਜੀ।
ਲੈ ਦੱਸ, ਇਹ ਤੁਸੀਂ ਵਿਆਹ 'ਚ ਪਾ ਕੇ ਗਈਆਂ ਹੋਊਗੀਆਂ ਤਾਂ ਜਿਵੇਂ ਹਿਤੇਸ਼ ਭਾਜੀ ਕਹਿੰਦੇ, ਜਿਹੜੀ ਸਹੇਲੀ ਨਹੀਂ ਵੀ ਬਣਦੀ ਨਾ ਜਿੰਨਾ, ਉਹਨੇ ਵੀ ਅੱਗੇ ਨਾ Suit ਬੜਾ ਸੋਹਣਾ ਪਾਇਆ ਨੀ।
ਨਹੀਂ ਭੈਣੇ, Suit ਕਿੱਥੋਂ ਲਿਆ, ਕਿੰਨੇ ਦਾ ਲਿਆ, ਕਿਹੜੀ ਦੁਕਾਨ ਤੋਂ ਲਿਆ, ਉੱਥੇ ਜਾ ਕੇ ਸਾਡੀ ਐਡ ਹੋਣੀ ਆ ਵੀ ਆਹ ਇੰਨੇ ਦਾ Suit ਆ।
ਹਾਂ ਹਾਂ
ਆਹ ਦੇਖੋ ਪੰਜ ਸੌ ਰੁਪਏ ਦਾ Suit.
ਜੀ, ਲੈ ਦੱਸ, ਲੈ ਦੱਸ। ਅੱਛਾ, ਤੁਸੀਂ ਲੇਟ ਕੱਢਿਆ, ਪਹਿਲਾਂ ਛੇ ਸੌ ਵਾਲਾ ਮਹਿੰਗਾ ਮਹਿੰਗਾ, ਹੁਣ ਅੱਠ ਨੌ ਸੌ ਦਾ, ਇਹ ਤਾਂ ਘਟ ਗਏ।
ਹੂੰ ਨਹੀਂ ਨਹੀਂ, ਇਹਦੇ ਵਿੱਚ ਹੀ ਮਿਕਸ ਕੱਢ ਲਏ ਸੀਗੇ ਹਨਾ। ਆਹ ਵੀ ਪੰਜ ਸੌ ਰੁਪਏ ਦਾ ਦੇਖੋ, ਕਰੇਬ ਕਰੇਬ, ਆਹ ਵੀ ਪੰਜ ਸੌ ਦਾ ਜੀ।
ਲੈ ਦੱਸ, ਆ ਕਰੇਵ ਦਾ ਮੇਰੇ ਖਿਆਲ। ਹੂੰ, ਲੈ ਦੱਸ, ਲੈ ਦੱਸ, ਮੋਤੀ ਲੱਗੇ ਆ
ਆਹ ਲਓ ਮੋਰਨੀ ਵਾਲਾ ਡਿਜ਼ਾਈਨ ਕਿੰਨਾ ਪਿਆਰਾ ਡਿਜ਼ਾਈਨ ਆ, ਆਹ ਵੀ ਵਿੱਚ ਹੀ ਆ। ਮੈਂ ਇੱਕ ਵਾਰੀ ਚੈੱਕ ਕਰਨਾ।
ਜੀ।
ਹਾਂਜੀ, ਪੰਜ ਸੌ ਦਾ ਇਹ ਵੀ, ਮੋਰਨੀ ਵਾਲਾ ਡਿਜ਼ਾਈਨ ਵੀ ਪੰਜ ਸੌ ਦਾ।
ਲੈ ਦੱਸ,
ਬਾਕੀ ਮਿਰਰ ਵਰਕ ਤੇ ਲੈਣਾ ਥੋੜਾ ਵਧੀਆ ਦੇ ਵਿੱਚ। ਆਹ Suit ਤੁਹਾਨੂੰ ਪੈਣਾ ਵਾ, ਮੈਂ ਵੀ ਨਹੀਂ ਹਲੇ ਦੇਖਿਆ, ਨਵਾਂ ਮਾਲ ਆਇਆ, ਇਹ ਵੀ ਪੰਜ ਸੌ ਰੁਪਏ ਦਾ।
ਲੈ ਦੱਸ,
ਲੋ ਜੀ, ਹੈਵੀ Suit ਵੀ ਪੰਜ ਸੌ ਦਾ।
ਜੇ ਤੁਹਾਡੀ ਨਹੀਂ ਇੱਛਾ ਬਣਦੀ ਕਿ ਬਾਹਰੋਂ ਕਿਤੋਂ ਤਿੰਨ ਹਜ਼ਾਰ ਦਾ ਕੋਈ Suit ਲੈਣਾ, ਤਾਂ ਇੱਥੇ ਤਿੰਨ ਹਜ਼ਾਰ 'ਚ ਤੁਸੀਂ ਛੇ Suit ਲੈ ਜਾਣੇ ਆ।
ਬਿਲਕੁਲ ਬਿਲਕੁਲ, ਫਿਰ ਕੂਪਨ ਵੀ ਮਿਲਣੇ ਤੁਹਾਨੂੰ, ਐਕਟਿਵਾ ਨਿਕਲਣ ਦੇ ਚਾਂਸ ਵੀ ਬਣ ਜਾਣੇ।
ਹਫ਼ਤੇ ਕੂਪਨ ਵੀ ਮਿਲਣਾ, ਚਾਂਦੀ ਦਾ ਸਿੱਕਾ ਵੀ ਮਿਲਣਾ
ਵੀਹ ਹਜ਼ਾਰ ਦੀ ਸ਼ੋਪਿੰਗ ਦੇ ਇੱਕ ਚਾਂਦੀ ਦਾ ਸਿੱਕਾ, ਪੰਜਾਹ ਹਜ਼ਾਰ ਦੀ ਸ਼ੋਪਿੰਗ ਦੇ ਤਿੰਨ ਚਾਂਦੀ ਦੇ ਸਿੱਕੇ। ਨਹੀਂ, ਲੱਖ ਰੁਪਏ ਦੀ ਸ਼ੋਪਿੰਗ ਅਗਰ ਝਾਂਜਰਾਂ ਤਾਂ ਹੈਗੀਆਂ ਹੀ ਆ ਨਾ, ਮਾੜੀ ਤੋਂ ਮਾੜੀ ਵੀ ਝਾਂਜਰ ਲੈਣ ਜਾਓ ਚਾਰ ਪੰਜ ਹਜ਼ਾਰ ਤੋਂ ਘੱਟ ਨਹੀਂ ਆਉਂਦੀ, ਆਪਾਂ ਵਧੀਆ ਦਿੰਦੇ ਹਾਂ ਆਪਾਂ।
ਜੀ। ਜੀ, ਜੇ ਬਰੀ ਬਣਾ ਜੇ ਬਰੀ ਬਣਾਉਣੀ ਆ ਜੀ।
ਆਹ Suit ਆਊਗਾ ਜੀ ਪੰਜ ਸੌ ਦਾ। ਬਾਕੀ ਆਹ Suit ਚੁਕਾ ਕੇ ਮੈਂ ਤੁਹਾਨੂੰ ਹੋਰ ਵਰਾਇਟੀ ਦਿਖਾਉਣਾ, ਇਹ ਤੋਂ ਥੋੜ੍ਹੀ ਜਿਹੀ ਉੱਪਰਲੀ ਰੇਂਜ ਵਾਲੀ।
ਜੀ ਜੀ ਉਹ ਵਰਾਇਟੀ ਹੋਰ ਦਿਖਾਣੀ ਆਪਾਂ, ਭੈਣਾਂ ਦੀ ਡਿਮਾਂਡ ਰਹਿੰਦੀ, ਕਹਿੰਦੇ ਕਿ ਵਰਾਇਟੀ ਜ਼ਿਆਦਾ ਦਿਖਾਓ ਜੀ।
ਹਾਂਜੀ ਹਾਂਜੀ, ਜ਼ਿਆਦਾ ਦਿਖਾਵਾਂਗੇ ਜ਼ਿਆਦਾ।
ਭਾਜੀ, ਹੋਰ ਵਰਾਇਟੀ ਆਪਾਂ ਦਿਖਾ ਦਈਏ।
ਮੈਂ ਤੁਹਾਨੂੰ ਦਿਖਾਏ ਸੀ ਪੰਜ ਸੌ ਪਚਾਨਵੇਂ, ਛੇ ਸੌ ਪਚਾਨਵੇਂ ਵਾਲੇ Suit, ਇੱਕ ਦੋ ਮੇਰੀ ਨਿਗਾਹ 'ਚ ਹੋਰ ਦੁਬਾਰਾ ਆਏ ਆ।
ਸਾਢੇ ਛੇ ਸੌ ਦਾ Suit ਹੈਂਡ ਵਰਕ ਦੇ ਵਿੱਚ, ਕਰੇਬ ਦੇ ਉੱਪਰ, ਕੱਪੜਾ ਬਹੁਤ ਵਧੀਆ ਵਾ, ਕੱਪੜਾ ਟੱਚ ਕਰੋ, ਲੁਕਿੰਗ ਟੱਚਿੰਗ ਫ੍ਰੀ ਆ।
ਅੱਛਾ ਅੱਛਾ, ਜਿਵੇਂ ਇਹਨਾਂ ਨੇ ਕਿਹਾ ਨਾ ਕਿ ਮੇ ਮੇਰੇ ਹੱਥ ਹੋਰ ਆਏ ਆ, ਮੈਂ ਕਿਹਾ ਇਹ ਘੱਟੋ ਘੱਟ ਪੰਦਰਾਂ ਸੌ ਤੱਕ ਜਾਊ। ਪੰਦਰਾਂ ਸੌ ਵੀ ਤਾਂ ਕਿਹਾ ਕਿਉਂਕਿ ਇਹਨਾਂ ਦੇ ਸ਼ਾਪ ਦੇ ਉੱਤੇ ਰੀਜ਼ਨੇਬਲ ਪ੍ਰਾਈਸ ਆ। ਇਹੀ ਭਾਜੀ ਜੇ ਉਹ ਬਾਹਰ ਸਟੈਚੂ ਤੇ ਪਾਇਆ ਹੋਵੇ।
ਇਹ ਡੰਮੀ ਡੁੰਮੀ ਤੇ ਲੱਗਾ ਹੋਵੇ ਨਾ Suit, ਉੱਪਰ ਲਿਖ ਕੇ ਲਾ ਦਈਏ ਗਿਆਰਾਂ ਪਚਾਨਵੇਂ, ਗਿਆਰਾਂ ਪਚਾਨਵੇਂ ਲੈ ਐ ਧੜਾ ਧੜ ਵਿਕਣ, ਕਿਉਂ ਡੰਮੀ ਤੇ ਲੱਗਾ ਹੋਰ ਸੋਹਣਾ ਲੱਗਦਾ, ਫਿਟਿੰਗ ਵਗੈਰਾ ਦਿੱਤੀ ਹੁੰਦੀ।
ਹੂੰ ਹੂੰ ਨਹੀਂ, ਮੈਂ ਕਿਹਾ ਜੇ ਕਿਸੇ ਬੁਟੀਕ ਵਾਲੇ ਨੇ ਡੰਮੀ ਤੇ ਪਾਇਆ ਹੋਵੇ ਫਿਰ ਗਿਆਰਾਂ ਜ਼ੀਰੋ ਪਚਾਨਵੇਂ ਹੋ ਜਾਣਾ।
ਤਾਂ ਮੈਂ ਤੁਹਾਨੂੰ ਦੱਸਦਾ ਭਾਜੀ, ਉੱਥੇ ਆਏ ਦੋ ਮਿੰਟ ਦਾ ਟਾਈਮ ਲੈਣਾ ਕਸਟਮਰ ਦਾ, ਤੁਹਾਡੇ ਫਾਇਦੇ ਦੀ ਗੱਲ ਆ।
ਹੂੰ ਜੀ।
ਆ ਜਿਹੜਾ Suit ਆ ਨਾ, ਇਹਦੀ ਕੋਈ ਵੀ ਕੀਮਤ ਨਹੀਂ ਹੈਗੀ। ਇਹ ਸਾਡੇ ਕੋਲ ਆ ਗਿਆ ਛੇ ਸੌ ਪੰਜਾਹ ਦਾ, ਵੱਡੇ ਸ਼ੋਰੂਮ ਤੇ ਚਲਾ ਗਿਆ ਚੌਦਾਂ ਸੌ ਪੰਜਾਹ ਦਾ।
ਹੂੰ
ਕਿਸੇ ਬੁਟੀਕ ਵਾਲੀ ਨੇ ਲੈਸ ਰੂਸ ਜਾਂ ਲਟਕਣ ਵਗੈਰਾ ਲਾ ਕੇ ਲਾਤਾ, ਇਹੀ ਤਿੰਨ ਹਜ਼ਾਰ ਪਚਾਨਵੇਂ ਦਾ Suit ਆਹੀ ਆ, ਸਿਰਫ ਕੀਮਤ ਅੱਡੇ ਦੀ ਆ।
ਹੂੰ ਜੀ ਜੀ ਜੀ,
ਆਹ ਦੇਖੋ ਜੀ, ਛੇ ਸੌ ਪੰਜਾਹ ਦੇ ਵਿੱਚ ਕਿੰਨੀ ਪਿਆਰੀ ਆਈਟਮ ਆ, ਦੇਖੋ ਛੇ ਸੌ ਦੇ ਪੰਜਾਹ ਸਿਰਫ ਇੱਕੋ ਮੁੱਲ ਤੇ, ਗਾਰੰਟੀ ਫੁੱਲ।
ਕਿਆ ਬਾਤ ਹੈ, ਕਿਆ ਬਾਤ। ਮੈਂ ਵੈਸੇ ਇੱਕ ਭੈਣਾਂ ਨੂੰ ਗੱਲ ਵੀ ਕਹਿਣਾ ਚਾਹੁੰਦਾ, ਜਿਹੜੇ ਤੁਸੀਂ ਪੈਸੇ ਜੋੜੇ ਆ ਨਾ Suit ਲੈਣ ਲਈ, ਕਿਤੇ ਹੋਰ ਜਾਣ ਦੀ ਲੋੜ ਨਹੀਂ, ਇੱਥੇ ਆਉਂਗੀਆਂ ਚਾਰ ਪੰਜ ਲੈ ਕੇ ਜਾਊਗੀਆਂ, ਉੱਥੇ ਇੱਕ ਨਾਲ ਵੀ ਤਸੱਲੀ ਨਹੀਂ ਆਉਣੀ।
ਬਿਲਕੁਲ Video ਦੇਖ ਲਿਓ, ਰੇਟ ਦੇਖ ਲਈਓ, ਠੀਕ ਹੈ ਨਾ?
ਹੂੰ ਸਕਰੀਨਸ਼ਾਟ ਲੈ ਲਿਓ,
ਤੁਹਾਨੂੰ ਲੱਗੂਗਾ ਮੇਰੇ ਰੇਟ ਸਹੀ ਆ, ਮੇਰੀ ਕੁਆਲਿਟੀ, ਮੇਰੀ ਡੀਲਿੰਗ ਸਹੀ ਆ, ਤਾਂ ਮੇਰੇ ਕੋ ਆਈਓ, ਨਹੀਂ ਤਾਂ ਪੈਸੇ ਤੁਹਾਡੇ ਆ, ਤੁਹਾਡੀ ਸੋਚ ਆ, ਜਿੱਥੇ ਦਿਲ ਕਰਦਾ ਉੱਥੇ ਜਾਈਓ।
ਉੱਦਾਂ ਆ ਜਾਓ, ਚਾਹ ਪਾਣੀ ਪੀਓ, ਆਪਣੇ ਭਰਾ ਕੋ ਆਓ।
ਹਾਂ ਤਾਂ ਹਾਂ, ਉਹਦਾ ਉਹ ਲੁਕਿੰਗ ਟੱਚਿੰਗ ਫ੍ਰੀ ਆ।
ਹਾਂ,
ਚੈੱਕ ਚੈੱਕ ਕਰੋ, ਚਾਹ ਠੰਡਾ ਪੀਓ, ਨਹੀਂ ਚੰਗਾ ਲੱਗਦਾ ਛੱਡ ਦਿਓ, ਸਾਡੀ ਦੁਕਾਨ ਤੇ ਚਰਨ ਹੀ ਪਾਇਓ, ਸਾਨੂੰ ਇੰਨਾ ਹੀ ਬਹੁਤ ਆ।
ਕਿਆ ਬਾਤ ਹੈ, ਕਿਆ ਬਾਤ।
ਆਹ ਦੇਖੋ ਜੀ, ਛੇ ਸੱਤ ਸੌ ਅੱਠ ਸੌ ਦੀ ਰੇਂਜ ਦੇ ਵਿੱਚ ਆਹ ਫੋਟੋ ਵਾਲੇ ਡਿਜ਼ਾਈਨ, ਸੇਮ ਫੋਟੋ ਵਾਲਾ ਪੀਸ।
ਲੈ ਦੱਸ, ਲੈ ਦੱਸ। ਅੱਛਾ, ਇਹੀ ਮੈਂ ਫੇਰ ਤੋਂ ਕਹਿ ਰਿਹਾ, ਕਿਸੇ ਵੱਡੀ ਦੁਕਾਨ ਤੇ, ਮਤਲਬ ਦੁਕਾਨ ਇਹ ਵੀ ਬਹੁਤ ਵੱਡੀ ਹੈ, ਇਹ ਤੋਂ ਵੱਡੀ ਕਿਆ ਹੋਊਗੀ, ਮਤਲਬ ਜਿਹਨਾਂ ਦੀ ਸੋਚ ਵੱਡੀ ਹੈ ਪ੍ਰਾਈਜ਼ ਵਾਲੀ।
ਹਾਂ, ਜਿਨ੍ਹਾਂ ਨੇ ਜਿਨ੍ਹਾਂ ਨੇ ਸੋਚਿਆ ਜਾਂ ਗਾਹਕ ਨੂੰ ਛਿਲਣਾ ਹੀ ਛਿਲਣਾ ਵਾ, ਜਿਹੜੇ ਛਿਲਦੇ ਆ, ਛਿਲਨੇ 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 ਕਰਦੇ ਆ, ਉਹਨਾਂ ਨੇ ਆਹ Suit ਮਹਿੰਗਾ ਹੀ ਵੇਚਣਾ ਵਾ।
ਹੂੰ ਹੂੰ
ਆਹ ਦੇਖੋ ਆਈਟਮਾਂ, ਉਹੀ ਰੇਂਜ ਸੱਤ ਸੌ ਅੱਠ ਸੌ ਸੱਤ ਸੌ ਅੱਠ ਸੌ।
ਸੋਚ ਇਨ ਦਾ ਸੈਂਸ ਕਿ ਪ੍ਰਾਈਜ਼ ਵਾਲੀ ਸੋਚ ਵੱਡੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਜੀ ਕਿੰਨੀ ਵਧੀਆ ਗੱਲ ਆ।
ਓਏ ਹੋਏ ਹੋਏ, ਕਿਆ ਬਾਤ।
ਸਾਨੂੰ ਤਾਂ ਸਾਡੇ ਲਈ ਗਾਹਕ ਰੱਬ ਲੱਗਦਾ, ਜਿਹਦਾ ਕਹਿੰਦੇ ਨਹੀਂ, ਚੰਗੀ ਸੋਚ ਵਾਲੇ ਬੰਦੇ ਨੂੰ ਹਰ ਬੰਦੇ ਵਿੱਚ ਰੱਬ ਦਿਖੇ, ਮਾੜੀ ਸੋਚ ਵਾਲੇ ਬੰਦੇ ਨੂੰ ਹਰ ਬੰਦੇ ਵਿੱਚ ਠੱਗ ਦਿਖੇ।
ਹੂੰ ਆ ਇਹਦਾ ਕੀ ਪ੍ਰਾਈਸ ਹੈ ਜੀ?
ਸਾਢੇ ਛੇ ਸੌ ਦਾ ਜੋ ਉੱਪਰ ਲੱਗਾ ਉਹਦਾ ਹਾਫ ਕਰ ਲਓ, ਬਾਰਾਂ ਪਚਾਨਵੇਂ ਉੱਪਰ ਲੱਗਾ, ਸਾਢੇ ਛੇ ਸੌ ਦਾ ਪੈਣਾ ਤੁਹਾਨੂੰ, ਪੰਜਾਹ ਪਰਸੈਂਟ ਆਫ।
ਲੈ ਦੱਸ, ਆ ਲੈ ਦੇਖ, ਆ ਦਿਖਾਈ। ਹੂੰ ਲੈ ਦੱਸ, ਲੈ ਦੱਸ, ਆ ਛੇ ਸੌ, ਆ ਐਡੀ ਕਢਾਈ
ਅੱਗੇ ਸੀਗਾ ਇੱਕ ਨਾਲ ਇੱਕ Suit Free ਲਾਇਆ ਭਾਜੀ, ਹੁਣ ਉਹ ਉਹ ਕੱਟਦਾ ਵਾ। ਹਾਂਜੀ ਹਾਂਜੀ, ਛੇ ਸੌ ਪੰਜਾਹ
ਹੈਂ, ਕੱਲੇ ਛੇ ਸੌ ਪਚਾਨਵੇਂ ਦੀ ਕਢਾਈ ਹੈ ਇਹ।
ਆ, ਥੋੜਾ ਵਧੀਆ ਦੇ ਵਿੱਚ ਆਊਗਾ ਜੀ ਇਹ, ਠੀਕ ਹੈ ਜੀ।
ਇਹ ਕਿੰਨਾ?
ਰੇਟ ਰੇਟ ਲੱਗਾ ਨਹੀਂ ਹੱਲੇ, ਇੰਨਾ ਮੈਨੂੰ ਪਤਾ ਵਧੀਆ ਦੇ ਵਿੱਚ ਹੈ।
ਹੂੰ
ਆਹ ਦੇਖੋ ਆਈਟਮਾਂ ਕਿੰਨੀਆਂ ਪਿਆਰੀਆਂ ਪਿਆਰੀਆਂ ਆਈਟਮਾਂ, ਇਹ ਵਧੀਆ ਰੇਂਜ ਦੇ ਵਿੱਚ ਹੈ ਜੀ।
ਵਧੀਆ ਤੋਂ ਭਾਵ ਹਜ਼ਾਰ ਤੋਂ ਥੱਲੇ ਥੱਲੇ।
ਉਹੀ ਹਜ਼ਾਰ ਦੇ ਗੇੜ 'ਚ ਹੀ ਹੋਣੀ ਆ ਵਾ ਐਵੇਂ।
ਹੂੰ
ਆਹ ਦੇਖੋ ਜੀ, ਸਾਢੇ ਸੱਤ ਸੌ ਦਾ ਪੂਰਾ ਭਾਰਾ Suit, ਬਦਰੀ ਸਿਲਕ ਦੇ ਉੱਪਰ ਸੱਤ ਸੌ ਪੰਜਾਹ ਰੁਪਏ ਬਦਰੀ ਸਿਲਕ ਕਰੇਬ ਦੇ ਉੱਪਰ ਆਊਗਾ ਜੀ।
ਕਿਹੜੀ ਕਿਹੜੀ ਸਿਲਕ? ਬਦਰੀ ਸਿਲਕ।
ਪੂਰਾ ਫਰੰਟ ਕੱਢਿਆ ਸੱਤ ਸੌ ਦੇ ਪਝੱਤਰ ਰੁਪਏ ਦਾ। ਸੱਤ ਸੌ ਪਝੱਤਰ ਦੇ ਵਿੱਚ ਦੁਪੱਟਾ ਦੇਖੋ ਕਿੰਨਾ ਚੌੜਾ ਬਾਰਡਰ ਹੈ।
ਲੈ ਦੱਸ, ਕੱਪੜੇ ਜਿਵੇਂ ਕਹਿੰਦੇ ਲੁਕਿੰਗ ਟੱਚਿੰਗ ਫ੍ਰੀ ਆ।
ਆਹ ਦੇਖੋ ਜੀ,
ਲੈ ਦੱਸ,
ਆਹ ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਚੀਜ਼ਾਂ ਵਾ।
ਲੈ ਉਹ ਹੋ ਯਾਰ, ਇਹਦਾ ਰੂਹ ਨੂੰ ਜਿੱਦਾਂ ਰੂਹ ਨੂੰ ਨਹੀਂ ਹੱਥ ਲਾਇਆ, ਐਨ ਰੂਹ ਆ।
ਬਿਲਕੁਲ ਬਿਲਕੁਲ। ਅੱਠ ਨੌ ਸੌ ਦੀ ਰੇਂਜ ਦੇ ਵਿੱਚ ਚੀਜ਼ਾਂ ਲੈਣੀਆਂ ਤਾਂ ਦੇਖੋ ਕਿੰਨਾ ਪਿਆਰਾ ਕੱਪੜਾ ਵਾ ਸਿਲਕ ਦੇ ਵਿੱਚ।
ਹੂੰ, ਕੀ ਬਾਤ।
ਨਾਲੇ
ਅੱਛਾ, ਮੈਂ ਹਰ Suit ਨੂੰ ਟੱਚ ਕਰਕੇ ਦੇਖ ਰਿਹਾ ਕਿ ਸ਼ਾਇਦ ਕੋਈ ਚੁੱਭੇ, ਮੈਂ ਸ਼ਿਕਾਇਤ ਕਰ ਮੈਂ ਸ਼ਿਕਾਇਤ ਕਰਾਂ, ਹਨਾ?
ਤੁਸੀਂ ਕੋਈ ਨੁਕਸ ਕੱਢਣਾ ਚਾਹੁੰਦੇ ਨਾ ਵਿੱਚੋਂ, ਨੁਕਸ ਨਿਕਲਣਾ ਨਹੀਂ ਬਾਈ, ਜਿਹੜੀ ਆਈਟਮਾਂ ਸਾਡੇ ਕੋਲ ਪਈਆਂ ਵਾ।
ਮੈਂ ਇਹ ਟੱਚ ਕਰ ਰਿਹਾ ਕਿ ਸ਼ਾਇਦ ਕਿਤੇ ਕੋਈ ਨੁਕਸ ਨਜ਼ਰ ਆ ਜਾਵੇ।
ਨਹੀਂ, ਸਾਡੇ ਕੋਲ ਗਾਹਕ ਨੂੰ ਇਹ ਚੀਜ਼ਾਂ ਦਾ ਨੁਕਸ ਨਹੀਂ ਨਜ਼ਰ ਆਉਂਦਾ, ਤੁਹਾਨੂੰ ਕੀ ਆਣਾ ਨਜ਼ਰ?
ਆਹ ਕੀ ਬਾਤ।
ਤੁਸੀਂ ਤਾਂ ਫਿਰ ਜੈਂਟਸ ਔਰ ਲੇਡੀਜ਼ ਨੂੰ ਇਹਨਾਂ ਸੂਟਾਂ 'ਚ ਨਹੀਂ ਨਜ਼ਰ ਆਉਂਦਾ ਕੋਈ ਨੁਕਸ ਵਗੈਰਾ। ਆਹ ਦੇਖੋ ਜੀ,
ਹੂੰ, ਨਹੀਂ ਆਉਣ ਦੀ ਦਿੰਦੇ ਕਿ ਸੱਚੀ ਹੈ ਹੀ ਨਹੀਂ।
ਹੈ ਹੀ ਨਹੀਂ ਇਹਨਾਂ ਵਿੱਚ। ਨਹੀਂ ਆਣ ਆਪਾਂ ਕਿਉਂ ਨਹੀਂ ਦੇਣਾ ਭਾਜੀ, ਕਸਟਮਰ ਦੇਖਦਾ ਚੈੱਕ ਕੀ
ਹੂੰ, ਇਹ 'ਚ ਇੱਕ ਪ੍ਰੋਬਲਮ ਆ, ਮੋਤੀ ਇਹਨੇ ਹੱਥ ਦੇ ਲੱਗਦੇ ਆ, ਮੋਤੀ ਹੈ ਹੀ ਬਹੁਤ।
ਆਟਾ ਗੁੰਦੀ ਹਿਲਦੀ ਕਿਉਂ ਆ, ਤੁਹਾਡਾ ਉਹ ਸੋਚ ਹੈ ਨਾ।
ਹਾਂ
ਹੱਥ ਲਾਓ, ਕਹੋ ਹੀ ਭਾਈ ਡਾਕਟਰ ਸਾਹਿਬ ਮੈਨੂੰ ਦਵਾਈ ਦਿਓ, ਕਿਉਂ ਰੋਟੀ ਖਾਣ ਤੋਂ ਬਾਅਦ ਭੁੱਖ ਨਹੀਂ ਲੱਗਦੀ।
ਹਾਂ,
ਤੁਸੀਂ ਉਹ ਗੱਲ ਹੱਥ ਨੂੰ ਹੱਥ ਲਾਉਂਗੇ ਤਾਂ ਤੁਹਾਨੂੰ ਲੱਗਣੇ ਆ ਆਹ ਚੀਜ਼।
ਨਹੀਂ ਉਹ ਵੀ ਗੱਲ, ਡਾਕਟਰ ਠਾਲ ਕੇ ਕਹਿੰਦਾ ਉੱਠੋ ਨੀਂਦ ਦੀ ਗੋਲੀ ਲਓ।
ਹਾਂ, ਹੁਣ ਨੀਂਦ ਦੀ ਗੋਲੀ ਲਓ ਜੀ।
ਹੂੰ,
ਆਹ ਦੇਖੋ ਕਿੰਨੀਆਂ ਵਧੀਆ ਚੀਜ਼ਾਂ ਸੱਤ ਅੱਠ ਸੌ ਦੀ ਰੇਂਜ ਦੇ ਵਿੱਚ, ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ।
ਬਹੁਤ ਜੈਨੂਅਨ ਹੈ, ਔਰ ਤੁਸੀਂ ਜਿਹੜੇ ਪੈਸੇ ਜੋੜੇ ਆ ਉਹ ਕਿਤੇ ਹੋਰ ਜਾਣ ਦੀ ਲੋੜ ਨਹੀਂ, ਇੱਕ ਵਾਰੀ ਗੇੜਾ ਮਾਰ ਲਓ।
ਉਹ ਹਾਂ, ਅਸੀਂ ਜੋੜ ਲਾਂਗੇ, ਸਾਡੇ ਕੋਲ ਆ ਜਾਓ।
ਹਾਂ ਲੈ ਦੱਸ।
ਛੇ ਸੌ ਪੰਜਾਹ ਰੁਪਏ ਦਾ Suit. ਆਹ ਦੇਖੋ ਕਿੰਨਾ ਪਿਆਰਾ Suit ਭਾਰਤ।
ਅੱਛਾ, ਲੋਕ ਥੱਲਿਓਂ ਰੇਟ ਵਧਾ ਵਧਾ ਕੇ ਉੱਪਰ ਹੋਰ ਵਧਾਈ ਜਾਂਦੇ, ਇਹ ਵਧਾ ਕੇ ਫੇਰ ਘਟਾ ਦਿੰਦੇ ਆ।
ਹਾਂ, ਸਹੀ ਗੱਲ ਆ। ਬਾਕੀ ਤੁਹਾਨੂੰ ਹੋਰ ਵਧੀਆ ਵਰਾਇਟੀ ਦਿਖਾਉਂਦੇ ਆ, ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਦੀ ਰੇਂਜ ਦੇ ਵਿੱਚ।
ਹੂੰ ਜੀ ਜੀ ਭੈਣ ਜੀ, ਜੀ ਦੀਦੀ ਜੀ, ਆ ਮੁਲਾਇਮ ਮੁਲਾਇਮ Suit ਆ ਕੇ ਭਾਜੀ ਇੱਕ ਇੱਕ ਕਰਕੇ ਐਕਸਪਲੇਨ ਕਰ ਦੇਣਾ।
ਆਓ ਦੇਖਦੇ ਹਾਂ। ਇਹ ਜਿਹੜੇ Suit ਆ, ਹੁਣ ਮੈਂ ਤੁਹਾਨੂੰ ਇਹਨਾਂ ਦੇ ਰੇਟ ਨਹੀਂ ਦੱਸੂਗਾ। ਉਹਦਾ ਰੀਜ਼ਨ ਇਹ ਆ, ਕੋਈ ਬਾਰਾਂ ਸੌ ਦਾ, ਕੋਈ ਚੌਦਾਂ ਸੌ ਦਾ, ਕੋਈ ਪੰਦਰਾਂ ਸੌ ਦਾ।
ਹਾਂ,
ਮਾਲ ਆਇਆ ਨਵਾਂ ਹੀ, ਮੈਨੂੰ ਵੀ ਨਹੀਂ ਰੇਟ ਪਤਾ, ਇੱਕ ਦੋ ਵਾਰੀ ਖੋਲੂੰਗਾ ਤੇ ਮੈਨੂੰ ਪਤਾ ਲੱਗ ਜੂਗਾ।
ਹੂੰ, ਇਹ ਕੱਪੜਾ ਕਿਹੜਾ ਆ? ਬਹੁਤ ਜ਼ਿਆਦਾ ਸੌਫਟ ਆ।
ਇਹ ਕੱਪੜਾ ਹੈਗਾ ਵਾ ਜੀ ਜਿੰਮੀ ਚੂ ਕੱਪੜਾ।
ਆ ਜਿੰਮੀ ਚੂ ਲੈਣਾ ਤੂੰ ਛੇਤੀ ਆ ਜਾਓ।
ਆਹ ਦੇਖੋ ਭੈਣੋ, ਬਹੁਤ ਵਧੀਆ Suit ਆ।
ਹੂੰ,
ਵੈਸੇ ਇਹਦੀ ਰੇਂਜ ਇੱਕ ਹਜ਼ਾਰ ਪੰਜਾਹ ਰੁਪਏ ਆ।
ਅੱਛਾ, ਹੁਣ ਵੀਡੀਓ ਅਸੀਂ ਛੇਤੀ ਰੈਪ ਅਪ ਕਰ ਦੇਣਾ ਕਿਉਂਕਿ ਪਿੱਛੇ ਕਸਟਮਰ ਵੇਟ ਕਰ ਰਹੇ ਨੇ, ਔਰ ਹਿਤੇਸ਼ ਜੀ ਕਹਿੰਦੇ ਮੈਂ ਇੰਨਾ ਵੀ ਨਹੀਂ ਵਿਹਲਾ ਸਾਰਾ ਦਿਨ ਵੀਡੀਓ ਬਣਾਈ ਜਾਵਾਂ ਜੀ।
<laughs> ਨਹੀਂ ਨਹੀਂ, ਭੈਣਾਂ ਲਈ ਘਰੋਂ ਕੰਮ ਹੀ ਕਰਨ ਆਏ ਆ ਮਹਾਰਾਜ, ਕੰਮ ਹੀ ਕਰਨਾ ਪੈਣਾ ਵਾ।
ਹੂੰ, ਕਰੰਚ।
ਆਖੋ ਭੈਣਾਂ ਵਾਸਤੇ ਕਿੰਨੀਆਂ ਪਿਆਰੀਆਂ ਪਿਆਰੀਆਂ ਆਈਟਮਾਂ ਲੈ ਕੇ ਆਏ ਆ, ਨਵੇਂ ਨਵੇਂ ਤੋਹਫੇ।
ਹੂੰ, ਅੱਛਾ, ਇਹ ਵੀਡੀਓ ਦੇਖਕੇ ਨਾ ਸਾਡੇ ਭਰਾ ਵੀ ਨਹੀਂ ਨਾਰਾਜ਼ ਹੁੰਦੇ ਹੋਣੇ, ਕਹਿੰਦੇ ਹੋਣੇ ਯਾਰ ਰੇਟ ਹੀ ਬੜੇ ਜੈਨੂਅਨ ਨੇ।
ਸਹੀ ਗੱਲ ਆ। ਹੁਣ ਨਹੀਂ, ਹੁਣ ਬੰਦੇ ਵੀ ਵੀਡੀਓ ਦੇਖਿਆ ਕਰੂਗੇ ਵੀ ਭੈਣਾਂ ਨੂੰ ਇੱਥੇ ਲੈ ਕੇ ਜਾਣਾ ਵਾ, ਵੀ ਪੈਸੇ ਮੇਰੇ ਵੀ ਚਾਰ ਬਚੂਗੇ, ਇੱਥੇ ਹੀ ਆਨੇ ਆ।
ਹਾਂ, ਉਹ ਆਪ ਕਹੋਗੇ। ਹਾਂ ਹਾਂ ਹਾਂ,
ਇਹ ਬੰਦੇ ਵੀਡੀਓ ਵੀ ਜ਼ਰੂਰ ਬੰਦੇ ਵੀ ਦੇਖਣ, ਘਰ ਦੁਕਾਨ ਸਕਰੀਨਸ਼ਾਟ ਲੈ ਕੇ ਚੈੱਕ ਕਰਨ ਸਾਡੇ ਰੇਟ ਵੀ, ਸਾਡੀ ਕੁਆਲਿਟੀ ਵੀ।
ਹੂੰ ਹੂੰ
ਅਗਰ ਤੁਸੀਂ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਹੋ, ਵੀਡੀਓ ਕਾਲ ਤੇ ਉਹ ਵੀ ਹੋ ਜੂਗੀ। ਸਾਨੂੰ ਪਿਕ ਕਹੋਗੇ ਤੁਹਾਨੂੰ ਉਹ ਵੀ ਸੈਂਡ ਕਰ ਦਾਂਗੇ।
ਸਾਡੀ ਵੱਖਰੀ ਟੀਮ ਇਸ ਚੀਜ਼ ਵਾਸਤੇ ਲੱਗੀ ਆ।
ਜੀ
ਸਕਰੀਨ ਤੇ ਸਾਡੇ ਨੰਬਰ ਆ ਰਹੇ ਆ।
ਜੀ।
ਆਹ ਦੇਖੋ ਕਿੰਨਾ ਪਿਆਰਾ ਪੀਸ ਪੇ।
ਉਹ ਜਿਹੜੀ ਤੁਹਾਡੀ ਟੀਮ ਲੱਗੀ, ਉਹ ਹੱਸਦੇ ਪਏ ਆ, ਉਹ ਕਹਿੰਦੇ ਮੇਰਾ ਜ਼ਿਕਰ ਹੋ ਗਿਆ।
ਹਾਂਜੀ ਹਾਂਜੀ ਪੇ ਹਾਂਜੀ ਹਾਂਜੀ, ਉਹਨਾਂ ਨੂੰ ਵਿਹਲੇ ਥੋੜ੍ਹਾ ਸੀ ਭਾਈ, ਸਾਨੂੰ ਫਸਾਈ ਜਾਂਦੇ ਫਸਾਈ ਜਾਂਦੇ ਹੋਰ, ਪਰ ਜਿੰਨਾ ਕੰਮ ਕਰਾਂਗੇ ਓਨਾ ਵਧੀਆ ਰਹੂਗਾ।
ਹਾਂ। ਹੂੰ ਜੀ
ਆਹ ਪੇਪਰ ਸਿਲਕ ਨਵਾਂ ਕੱਪੜਾ ਆਇਆ ਜੀ।
ਜੀ।
ਆਹ ਦੇਖੋ ਗਲਾਸ ਦੇ ਉੱਤੇ।
ਹੂੰ, ਫਟ ਤਾਂ ਨਹੀਂ ਜਾਂਦਾ?
ਨਾ ਨਹੀਂ ਨਹੀਂ ਨਹੀਂ, ਇੱਥੇ ਸੁੱਟ ਜੀ ਮਹਾਰਾਜ, ਨਾਲ ਸਵਾਈ ਦੇ ਪੈਸੇ ਵੀ ਮੋੜਾਂਗੇ।
ਫਟ ਤਾਂ ਨਹੀਂ ਜਾਊ ਇਹਨੂੰ ਵੀ?
ਆਹ ਚੀਜ਼ਾਂ ਵਾ, ਇੰਸ਼ੋਰੈਂਸ ਕਰਕੇ ਦੇਈਦਾ ਮਾਲ।
ਨਹੀਂ। ਓਏ ਹੋਏ ਹੋਏ ਬਾਈ, ਆ ਬਹੁਤ ਸੋਹਣੀ ਕਢਾਈ ਆ।
ਬਾਟਮ ਤੇ ਵੀ ਵਰਕ। ਆਹ ਦੇਖੋ ਜੀ, ਚੁੰਨੀ ਵੀ ਕੱਢੀ।
ਹੂੰ, ਇਹਨੂੰ ਹੱਥ ਦੇ ਸਿਰ ਨਾਲ ਬੰਨ ਸਕਦੇ ਆ।
ਹਾਂ ਹਾਂ, ਕੱਪੜੇ ਜਿਹੜੇ ਕੱਪੜੇ ਤੇ ਕਢਾਈ ਹੋ ਗਈ ਨਾ, it means ਉਹ ਕੱਪੜਾ ਮਾੜਾ ਨਹੀਂ ਹੈਗਾ। ਇਹਨੂੰ ਕਢਾਈ ਕਰਨ ਲੱਗਿਆ ਐਨ ਖਿੱਚ ਕੇ ਲਾਉਂਦੇ ਆ। ਆਹ ਦੇਖੋ ਜੀ, ਡੂਪੀਐਨ ਸਿਲਕ ਦੇ ਉੱਪਰ ਨਵੇਂ ਨਵੇਂ ਕੱਪੜੇ ਦਵਾਂਗੇ ਤੇ ਨਵੇਂ ਨਵੇਂ ਰੰਗ ਦਵਾਂਗੇ।
ਡੁਪੀਨ ਸਿਲਕ,
ਦੁਪੱਟਾ ਬਹੁਤ ਸੋਹਣਾ ਜੀ ਇਹਦਾ।
ਇਹੀ ਡੁਪੀਨ ਕਹਿ ਕੇ ਕਿਸੇ ਨੇ ਤੁਹਾਨੂੰ ਰਗੜਾ ਲਾ ਦੇਣਾ ਹਨਾ।
ਸਹੀ ਗੱਲ ਹੈ ਜੀ, ਸਹੀ ਗੱਲ।
ਰਗੜੇ ਤੋਂ ਤਾਂ ਬਚਾਣਾ ਤੁਹਾਨੂੰ, ਤਾਂ ਹੀ ਤਾਂ ਵੀਡੀਓ ਬਣਾ ਰਹੇ ਹਾਂ।
ਪਹਿਲਾਂ ਜੇ ਲੱਗ ਗਿਆ ਤੁਹਾਨੂੰ ਰਗੜਾ, ਫਿਰ ਕਰਦੇ ਫਿਰੋਂਗੇ ਦੁਕਾਨਦਾਰਾਂ ਨਾਲ ਝਗੜਾ।
ਝਗੜਾ
ਨੋ ਰਗੜਾ ਤੇ ਨੋ ਝਗੜਾ ਆਣਾ ਵੀ ਇੱਥੇ ਹੀ ਅਸੀਂ। ਆਹ ਚੀਜ਼ਾਂ ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਤੁਹਾਨੂੰ ਦਿਖਾ ਰਿਹਾ ਜੀ।
ਸਾਡਾ ਇੱਕੋ ਹੀ ਕਾਇਦਾ ਸੀ, ਕਰਨਾ ਤੁਹਾਡਾ ਫਾਇਦਾ।
ਹਾਂ, ਬੁਲਬੁਲ ਦੇ ਬੱਚੇ, ਚਸ਼ਮੇ ਬੁਲਬੁਲ ਜਿਹਨੂੰ ਕਹਿੰਦੇ ਆ।
ਹੂੰ ਹੂੰ
ਆਖੋ ਦੁਪੱਟੇ ਕਿੰਨੇ ਪਿਆਰੇ ਪਿਆਰੇ ਜੀ, ਰੰਗ ਵੀ ਤੁਹਾਨੂੰ ਨਵੇਂ ਨਵੇਂ ਦਵਾਂਗੇ।
ਹੂੰ
ਆਹ ਦੇਖੋ ਪੈਰਟ ਕਲਰ ਬਹੁਤ ਵਿਕਦਾ ਪਿਆ ਅੱਜ ਦੀ ਡੇਟ 'ਚ ਇਹ ਕਲਰ।
ਹੂੰ ਯੈਸ ਯੈਸ, ਅੱਜ ਕੱਲ ਮਾਡਲ।
ਗਲਾ ਘੇਰਾ ਦੋਨੇ ਬਣੇ।
ਓਏ ਹੋਏ ਹੋਏ ਹੋਏ, ਆ ਕਢਾਈ ਬੜੀ ਸੋਹਣੀ ਆ।
ਬਨਾਰਸੀ ਦੁਪੱਟਾ, ਕਿਆ ਬਾਤ ਹੈ ਜੀ।
ਹੂੰ ਹੂੰ ਬੁਲਬੁਲ ਦੇ ਬੱਚੇ।
ਆਣਾ ਕਿੱਥੇ ਆ? Shubh Lakshmi Emporium, Bangiya ਸ਼ਹਿਰ, railway road, near S B I bank,
ਇਹ ਆ ਜਿਹੜੇ ਤੁਸੀਂ ਨਾ ਆ ਜਿਹੜੇ ਤੁਸੀਂ ਲਾਸਟ ਦੋ ਦਿਖਾਏ ਆ, ਇਹ ਤਾਂ ਸਿਰਾ ਹੀ ਆ, ਐਂਡਲੈਸ।
ਐਂਡਲੈਸ. ਆਹ ਦੇਖੋ ਜੀ,
ਉਹ ਕਹਿੰਦਾ ਤੇਰੇ ਜੂਤਾਂ ਦੀ ਠੱਕ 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 ਸਿਰਾ,
ਸਿਰਾ, ਸਹੀ ਗੱਲ ਆ। ਆਹ ਦੇਖੋ ਕਿੰਨਾ ਪਿਆਰਾ ਪੀਸ ਆ,
ਤੇਰੇ ਸੂਟਾਂ ਦਾ ਰੰਗ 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 ਸਿਰਾ।
ਸਿਰਾ।
ਹੂੰ
ਆਹ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ। ਪੂਰਾ ਫਰੰਟ ਕੱਢਿਆ, ਸਾਰੇ ਦੋ ਹਜ਼ਾਰ ਤੋਂ ਥੱਲੇ ਵਾਲੀ ਰੇਂਜ ਆ ਜੀ।
ਹੂੰ ਅੱਛਾ, ਇਹ ਧੱਕੇ ਨਾਲ ਤਾਰੀਫ ਨਹੀਂ ਹੋ ਰਹੀ, ਸੱਚੀ ਉਹ ਤਾਰੀਫ ਦੇ ਕਾਬਿਲ ਨੇ Suit.
ਉਹ ਦੁਪੱਟਾ ਦੇਖੋ ਕਿੰਨਾ ਪਿਆਰਾ ਬਾਈ ਗੋਡ, ਮੈਂ ਵੀ ਨਹੀਂ ਦੇਖਿਆ Suit ਹਾਲੇ।
ਹੂੰ ਹੂੰ
ਦੁਪੱਟਾ ਦੇਖੋ ਕਿੰਨਾ ਨਾਈਸ ਆ।
ਇਹ ਤੁਹਾਡੀ ਫੀਲਿੰਗਸ ਕੀ ਆ ਰਹੀਆਂ?
ਫੀਲਿੰਗਸ ਇਹੀ ਆ ਕਿ ਕਈ ਵਾਰੀ ਗਾਹਕ ਨੂੰ ਸੇਲਮੈਨੀ ਕਰਨ ਦੀ ਲੋੜ ਨਹੀਂ ਪੈਂਦੀ ਆ ਚੀਜ਼ਾਂ ਦੇ ਮਾਰੇ, ਬੋਲਣ ਦੀ।
ਹਾਂ, ਅੱਛਾ, ਤੁਸੀਂ ਜੋ ਮਰਜ਼ੀ ਬੋਲਿਓ, ਉਹਨਾਂ ਦਾ ਮਨ ਪਹਿਲਾਂ ਹੀ ਬਣ ਜਾਂਦਾ।
ਹਾਂ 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 ਨਾ ਖੋਲਣ ਦੀ ਲੋੜ ਤੇ ਨਾ ਬੋਲਣ ਦੀ ਲੋੜ ਹੈ, Suit ਪਹਿਲਾਂ ਹੀ ਵਿਕੇ ਹੋਏ ਆ। ਆਹ ਦੇਖੋ ਜੀ, ਆਹ ਸਹੀ ਗੱਲ ਆ।
ਪੈਸੇ ਦੇਣੇ ਨਾ ਤੋਲਣ ਦੀ ਲੋੜ। ਉਹ ਤਾਂ ਵੈਸੇ ਤੋਲ ਕੇ ਲੈ ਕੇ ਜਾਂਦੇ ਹੋਣੇ ਨਾ ਗਾਹਕ, ਇੰਨੇ ਦੇ ਦਿਓ ਭਾਜੀ।
ਕੌਣ Suit ਗਿਣ ਕੇ ਲਓ, ਮਿਣ ਕੇ ਲਓ, ਚਿਣ ਕੇ ਲਓ, ਇੱਕੋ ਰੇਟ ਆ ਜੀ।
ਹਾਂ।
ਆਹ ਦੇਖੋ ਜੀ, ਵੱਧ ਅਸੀਂ ਮੰਗਣੇ ਨਹੀਂ ਤੇ ਘੱਟ ਅਸੀਂ ਕਰਦੇ ਨਹੀਂ।
ਹੂੰ ਹੂੰ
ਦੁਪੱਟੇ ਦੇਖੋ ਕਿੰਨੇ ਪਿਆਰੇ ਪਿਆਰੇ। ਆਹ ਦੇਖੋ ਦੁਪੱਟਾ ਕਿੰਨਾ ਸੋਹਣਾ ਭਾਜੀ।
ਅੱਛਾ, ਭੈਣਾਂ ਕਦੀ ਆ ਕੇ ਇਦਾਂ ਹੀ ਪੁੱਛਦੇ, ਭਾਜੀ ਇੰਨੇ ਸਸਤੇ ਕੋਈ ਬਚਦਾ ਵੀ ਤੁਹਾਨੂੰ ਕਿ ਨਹੀਂ?
ਹਾਂ ਹਾਂ, ਗਾਹਕ ਨੂੰ ਪਤਾ ਸਾਰਾ ਕੁਛ ਅੱਜ ਕੱਲ੍ਹ।
ਹੂੰ ਹੂੰ
ਇਹ ਦੁਪੱਟਾ ਹੈਵੀ ਹੈ ਨਾ, ਚੱਕ ਕੇ ਦੇਖੋ, ਪੰਜਾਹ ਗ੍ਰਾਮ ਹੀ ਭਾਰ ਨਹੀਂ ਇਹਦਾ।
ਉਹ ਹਾਂ ਓਏ,
ਇਹ ਵੇਟਲੈਸ ਕਢਾਈਆਂ ਵਾ, ਵਧੀਆ ਕਢਾਈਆਂ ਵਾ।
ਕਿਆ
ਉਹਨਾਂ ਦੇਖੋ ਬੁਟੀਕ ਵੀ ਸਭ ਆ ਜੀ।
ਕਿੰਨਾ ਪਿਆਰਾ ਪੀਸ ਬਣਿਆ ਦੇਖੋ ਜੀ, ਕਢਾਈ ਕਿੰਨੀ ਸੋਹਣੀ ਹੋਈ ਆ।
ਜੀ ਜੀ ਜੀ।
ਹੁਣ ਇਹਦਾ ਦੁਪੱਟਾ ਦੇਖੋਗੇ ਨਾ, ਪੱਲੇ ਬਹੁਤ ਹੈਵੀ ਹੈ ਇਹਦੇ ਦੁਪੱਟੇ ਦੇ। ਆਹ ਦੇਖੋ ਜੀ,
ਪਰ ਪੱਲੇ ਨਹੀਂ, ਬੱਲੇ ਬੱਲੇ ਕਰਾਉਣੀ ਹੈ।
ਆਹ ਦੇਖੋ, ਆਹ ਪੱਲਿਆਂ ਤੇ ਐ ਨਹੀਂ ਕਢਾਈ ਜੀ, ਇਹ ਆਹ ਪੱਲਿਆਂ ਤੇ ਆਇਆ ਨਹੀਂ, ਆਹ ਵਿੱਚ ਹਾਂ ਵਿਚਕਾਰ ਸਿਰ ਤੇ ਰੱਖਣ ਨੂੰ ਬਹੁਤ ਵਧੀਆ ਡਿਜ਼ਾਈਨ ਆ।
ਆ ਸੈਂਟਰ ਵਿਚਕਾਰ ਬਹੁਤ ਸੋਹਣੀ ਹੈ। ਇਹਦਾ ਭਾਜੀ ਕੀ ਪ੍ਰਾਈਸ ਹੈ ਦੱਸੋ? Suit ਇੰਨਾ ਕੁ ਮੈਨੂੰ ਸੋਹਣਾ।
ਦੋ ਹਜ਼ਾਰ ਪੰਜਾਹ ਰੁਪਏ ਦਾ Suit ਆ ਭਾਜੀ ਇਹ।
ਓਏ ਹੋਏ ਹੋਏ ਹੋਏ, ਬਹੁਤ ਹੀ ਸੋਹਣਾ।
ਇਹ Suit ਇਹ Suit ਨਾ ਅਸੀਂ ਇੰਨੇ ਕੁ ਵੇਚਦੇ ਆ, ਸਾਨੂੰ ਇਹ ਨਹੀਂ ਕਿ ਖੋਲਣ ਤੇ ਬੋਲਣ ਦੀ ਲੋੜ ਨਹੀਂ ਪੈਂਦੀ।
ਹੂੰ।
ਗਾਹਕ ਕਹਿੰਦਾ ਸੱਚੀ ਦੋ ਹਜ਼ਾਰ ਪੰਜਾਹ ਦਾ Suit ਆਪਾਂ ਕਿਹਾ ਬਹੁਤ ਵਧੀਆ ਚੀਜ਼।
ਓਏ ਹੋਏ ਹੋਏ। ਨਹੀਂ, seriously seriously, damn good, damn good.
ਆਹ ਦੇਖੋ, ਉਸ ਤੋਂ ਵੀ ਉੱਪਰ ਪੀਸ, ਜਿਹੜੇ ਪੀਸ ਵੀ ਤੁਹਾਨੂੰ ਦਿਖਾਨਾ ਮੈਂ ਸਾਰੇ ਸਿਰਾ ਵਾ, ਉੱਪਰ ਤੋਂ ਉੱਪਰ ਆ। ਹੁਣ ਇਸ ਤੋਂ ਬਾਅਦ ਤੁਹਾਨੂੰ ਜਿਹੜੀ ਰੇਂਜ ਦਿਖਾਣੀ ਆ, ਹੈਵੀ ਰੇਂਜ ਦਿਖਾਣੀ ਆ, ਜਿੱਥੇ ਕਸਟਮਰ ਕਹਿ ਦਿੰਦਾ ਪੈਸਿਆਂ ਦੀ ਕੋਈ ਗੱਲ ਨਹੀਂ, ਮੈਂ ਦਿਖਾ ਸਭ ਤੋਂ ਵੱਖਰੀ। ਹੁਣ ਤੁਹਾਨੂੰ ਦਿਖਾ ਦਿਖਾਨੇ ਇਸ ਤੋਂ ਬਾਅਦ ਉਹ ਵਾਲੀ ਵਰਾਇਟੀ,
ਲਓ ਜੀ, ਜਿਹੜੀ ਹੁਣ ਤੁਹਾਨੂੰ ਵਰਾਇਟੀ ਹੈ ਨਈਅਰ ਸਾਹਿਬ ਬਿਲਕੁਲ ਪ੍ਰੀਮੀਅਮ ਵਰਾਇਟੀ ਦਿਖਾਉਣ ਲੱਗੇ ਆ। ਹੁਣ ਇਹਨਾਂ ਨੇ ਪ੍ਰਾਈਸ ਦਾ ਬਹੁਤਾ ਡਿਸਕਸ ਨਹੀਂ ਕਰਨਾ, ਬਸ ਤੁਹਾਨੂੰ ਵਰਾਇਟੀ ਦਿਖਾਣੀ ਕਿਉਂਕਿ ਪਿੱਛੇ ਗਾਹਕ ਇੰਤਜ਼ਾਰ ਕਰ ਰਿਹਾ। ਓਏ ਹੋਏ, Suit ਬਹੁਤ ਸੋਹਣੇ।
ਐਂਡਲੈਸ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ।
ਹੂੰ
ਰੱਖੀ ਕੈਮਰੇ ਨੂੰ ਪੂਰਾ ਟਿੱਚ ਮੁੰਡਿਆ, ਸੋਹਣੇ ਸੋਹਣੇ ਸੂਟਾਂ ਦੀ ਫੋਟੋ ਖਿੱਚ ਮੁੰਡਿਆ।
ਹੂੰ ਖਿੱਚ ਮੁੰਡਿਆ।
ਇਹ ਚੀਜ਼ਾਂ ਜਿਹੜੀਆਂ ਨਾ, ਇਹ ਚੀਜ਼ਾਂ ਉਹ ਆ, ਤੁਸੀਂ ਪਾਇਆ ਹੋਊਗਾ ਤੇ ਤੁਹਾਡੀਆਂ ਦਰਾਣੀਆਂ ਜਠਾਣੀਆਂ ਪੁੱਛੂਗੀਆਂ Suit ਕਿੱਥੋਂ ਲਿਆ।
ਹੂੰ ਹੂੰ ਸੱਸ ਵੀ ਕਹਿ ਦੂਗੀ ਮਮਾ ਨਹੀਂ ਬਣਦੀ ਤਾਂ ਵੀ ਕਹੂਗੀ ਅੱਜ ਸੋਹਣੀ ਲੱਗਦੀ ਹੈ।
ਐਂਡਲੈਸ ਚੀਜ਼ਾਂ ਵਾ, ਇੱਕ ਇੱਕ ਕਰਕੇ ਹਾਂ ਚੀਜ਼ਾਂ ਉਹ ਤੁਹਾਨੂੰ ਦਿਖਾ ਰਹੇ ਆ, ਇੱਕ ਇੱਕ ਕਰਕੇ ਚੱਕੀ ਜਾਣੀ ਆ।
ਹੂੰ
ਆਹ ਦੇਖੋ ਫੋਟੋ ਵਾਲੇ ਡਿਜ਼ਾਈਨ।
ਹੂੰ ਲਓ ਜੀ। ਅੱਛਾ, ਇਹ ਕਲਰ ਕਿੰਨਾ ਯੂਨੀਕ ਹੈ, ਕਿਸੇ ਹੋਰ ਤੇ ਨਹੀਂ ਪਾਇਆ ਹੋਊਗਾ।
ਹਾਂ, ਇਹ ਕਲਰ ਵੀ ਨਵੇਂ ਆ, ਕਢਾਈਆਂ ਦੇ ਕੱਪੜੇ ਵੀ ਨਵੇਂ ਨਵੇਂ ਇਹ।
ਇਹ ਪੇਪਰ ਪੇਪਰ ਵਾਲਾ ਹੈ, ਫੋਟੋ ਵਾਲਾ।
ਨਹੀਂ ਨਹੀਂ, ਇਹ ਫੋਟੋ ਵਾਲਾ ਫੋਟੋ ਵਾਲਾ ਇਹ ਵੀ ਫੋਟੋ ਵਾਲਾ ਡਿਜ਼ਾਈਨ ਆ ਜੀ।
ਓਕੇ।
ਬਾਹਾਂ ਤੇ ਕਢਾਈ ਆਊਗੀ, ਗਲੇ ਤੇ ਕਢਾਈ ਆਊਗੀ, ਦੁਪੱਟਾ ਐਨ ਲੈਸ ਲੱਗਾ, ਬਹੁਤ ਪਿਆਰਾ।
ਹੂੰ ਇਹ ਵੀ ਕਲਰ ਐਦਾਂ ਜਿੱਦਾਂ ਕੁਲਫੀ ਨੂੰ ਚੂਸ ਲਿਆ ਹੁੰਦਾ, ਮੈਂਗੋ ਕੁਲਫੀ ਨੂੰ ਨਾ।
ਇਸ ਕਲਰ ਦੀ ਆਉਂਦੀ ਹੁੰਦੀ ਸੀ ਅੱਗੇ ਛੋਟੇ ਛੋਟੇ ਹੁੰਦੇ ਜਦੋਂ। ਆਹ ਦੇਖੋ ਜੀ, ਉਹ ਅਲੱਗ ਚੀਜ਼, ਸਮਥਿੰਗ ਡਿਫਰੈਂਟ, ਕੁਛ ਛੱਡ ਕੇ ਲੈਣਾ ਦਾ।
ਹੂੰ ਬਿਲਕੁਲ ਯੂਨੀਕ ਕਲਰਸ ਨੇ, ਸਮਥਿੰਗ ਯੂਨੀਕ, ਸਮਥਿੰਗ ਟਵਿਸਟਡ।
ਹਾਂਜੀ, ਬਹੁਤ ਵਧੀਆ ਚੀਜ਼ਾਂ ਨੇ ਇਹ।
ਹੂੰ ਹੂੰ
ਆਹ ਦੇਖੋ ਜੀ, ਉਹ ਸਕਾਈ ਬਲੂ ਦੇ ਵਿੱਚ ਕਿੰਨਾ ਪਿਆਰਾ ਪੀਸ ਆ, ਪੂਰਾ ਫਰੰਟ ਬਣਿਆ, ਦੁਪੱਟੇ ਦੇ ਵਰਕ, ਬਾਹਾਂ ਦੇ ਵੀ ਕਢਾਈ।
ਸਕਾਈ ਬਲੂ। ਹੂੰ ਜੀ
ਰੇਟ ਵੀ ਕੋਈ ਬਹੁਤ ਜ਼ਿਆਦਾ ਨਹੀਂ ਹੈਗਾ ਕਿ ਪੰਜਾਹ ਪੰਜਾਹ ਹਜ਼ਾਰ ਦਾ Suit ਸਾਡੇ ਕੋਲ ਨਾ।
ਜੀ। ਆ ਆ ਯਾਰ ਚੁੰਨੀ ਬਹੁਤ ਸੋਹਣੀ ਹੈ।
ਬਹੁਤ ਸੋਹਣੀਆਂ ਚੀਜ਼ਾਂ ਦੇਖੋ ਜੀ, ਅਲੱਗ ਚੀਜ਼ਾਂ। ਕੁਛ ਛੱਡ ਕੇ ਲੈਣਾ ਨਾ ਤੇ ਤੁਹਾਨੂੰ ਸ਼ਾਪ ਤੇ ਵਿਜ਼ਿਟ ਕਰਨਾ ਹੀ ਪੈਣਾ ਵਾ।
ਹੂੰ ਇਹ ਦੁਪੱਟਾ ਬੜਾ ਸ਼ਾਨਦਾਰ ਹੈ
ਕਿਉਂ ਹੁਣ ਤੁਹਾਨੂੰ ਪੰਜ ਸੱਤ ਦਸ Suit ਦਿਖਾ ਦਾਂਗੇ, ਵੀਹ ਦਿਖਾ ਦਾਂਗੇ, ਠੀਕ ਹੈ।
ਇਹ,
ਬਾਕੀ ਜ਼ਿਆਦਾ ਵਰਾਇਟੀ ਦੇਖਣੀ, ਇੱਕ ਵਾਰੀ ਸ਼ਾਪ ਤੇ ਜ਼ਰੂਰ ਵਿਜ਼ਿਟ ਕਰੋ।
ਤਾਂ ਫਿਰ ਤੁਹਾਨੂੰ ਆਉਣਾ ਹੀ ਪੈਣਾ।
ਹਾਂਜੀ ਹਾਂਜੀ, ਇਹ ਅੱਜ ਤੱਕ ਹੋਇਆ ਨਹੀਂ ਕਿ ਵਰਾਇਟੀ ਵੱਲੋਂ ਸਾਡੇ ਕੋਲ ਗਾਹਕ ਮੁੜ ਜਾਵੇ।
ਅੱਛਾ, ਇੱਕ ਹੋਰ ਨਾਲ ਦੀ ਨਾਲ ਤੁਹਾਨੂੰ offer ਦੱਸ ਦਈਏ ਕਿ ਜਿਹੜਾ ਸਾਡਾ ਭਰਾ ਇੱਥੇ ਭੈਣਾਂ ਨੂੰ ਦੀਦੀਆਂ ਨੂੰ ਲੈ ਕੇ ਆਊਗਾ, ਉਹਨੂੰ ਵੀ ਕੋਈ ਨਾ ਕੋਈ ਗਿਫਟ ਆਪਾਂ ਆਪਣੇ ਖੁਰਾਨਾ ਸਾਹਿਬ ਤੋਂ ਉਹਨਾਂ ਨੂੰ ਵੀ ਕੋਈ ਨਾ ਕੋਈ ਜਿਹੜਾ ਗਿਫਟ ਆਈਟਮ ਦਵਾ ਦੇਣਾ।
ਹਾਂਜੀ, ਖੁਰਾਨਾ ਸਾਹਿਬ ਆ ਰਹੇ ਆ, ਆਉਂਦੇ ਆ, ਔਨ ਕੈਮਰਾ ਹੀ ਗੱਲ ਕਰ ਲੈਣੀ ਆਪਾਂ।
ਆਫਿਸ ਗਏ ਹੋਏ ਆ ਜੀ।
ਹਾਂਜੀ, ਆਫਿਸ ਗਏ ਹੋਏ ਮਾੜਾ ਜਿਹਾ ਤੇ ਦੇਖ ਲੈਣ ਉਹ ਆ ਕੇ ਆ ਕੇ ਉਹਨਾਂ ਨੂੰ ਪੁੱਛ ਕੇ ਭਰਾਵਾਂ ਵਾਸਤੇ ਵੀ ਕੋਈ ਲਗਵਾ ਦਿੰਦੇ ਸਕੀਮ।
ਜੀ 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 ਜੀ।
ਥ੍ਰੀ ਡੀ Suit ਲੈਣਾ ਤਾਂ ਜੀ
ਯਾਰ ਆ ਆ ਆ ਕੀ ਹੈ ਬਾਟਮ?
ਬਾਟਮ ਬਨਾਰਸੀ ਸਲਵਾਰ ਦੇ ਨਾਲ।
ਓਏ ਹੋਏ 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 ਹੋਏ, ਕੰਬੀਨੇਸ਼ਨ ਕਿੰਨਾ ਅੱਛਾ ਨਾ।
ਹਾਂ ਦੇਖੋ, ਅਲੱਗ ਚੀਜ਼ਾਂ ਬਿਲਕੁਲ ਜੀ। ਹਾਂਜੀ ਹਾਂਜੀ, ਆਹ ਕਲਰ ਦੇਖੋ ਕਿੰਨਾ ਪਿਆਰਾ ਵੱਡੇ ਭਾਜੀ, ਮਿਰਰ ਵਰਕ ਦੇ ਗਾਹਕ ਨੇ ਲੈਣਾ, ਬਹੁਤ ਸੋਹਣੀ ਚੀਜ਼ ਆ।
ਹੂੰ ਇਹ ਇਹ ਉਂਗਲੀ ਇੱਕ ਦਿਖਾਓ, ਨਜ਼ਰ ਵੀਹ ਆਉਂਦੀਆਂ ਜੀ।
ਹਾਂ, ਸ਼ੀਸ਼ੇ ਏਡੇ ਲੱਗੇ ਆ ਨਾ। ਆਹ ਦੇਖੋ, ਵਾਹ ਜੀ ਵਾਹ, ਦੁਪੱਟਾ ਵੀ ਫੈਂਸੀ ਆ,
ਹਾਂ, ਅੱਛਾ ਜੀ, ਇਹ ਹੁਣ ਲਾਈਟ ਦਾ ਇਫੈਕਟ ਹੈ ਜਿਹੜੀ ਤੁਸੀਂ ਤੁਹਾਡੇ ਉੱਪਰ ਲਾਈਟ ਹੈ ਕਿ ਇਹ ਕਲਰ ਹੀ ਇਹੋ ਜਿਹਾ?
ਬਾਹਾਂ ਦੇ ਵੀ ਕਢਾਈ। ਸਾਡੇ ਲਾਈਟ ਡੇ ਲਾਈਟ ਹੀ ਆ ਇਹ। ਤੁਹਾਨੂੰ ਮੈਂ ਕੀ ਕਿਹਾ, ਸਾਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ ਪੈਂਦੀ, ਜ਼ਿਆਦਾ ਖੋਲ੍ਹਣ ਦੀ ਲੋੜ ਨਹੀਂ ਪੈਂਦੀ, ਸਾਡੀਆਂ ਚੀਜ਼ਾਂ ਵਿਕਦੀਆਂ ਵਾ।
ਹੂੰ ਹੂੰ ਜੀ ਜੀ,
ਇਹ ਨਹੀਂ ਕਿ ਲਾਈਟ ਦਾ, ਲਾਈਟ ਸਾਡੇ ਡੇ ਲਾਈਟਸ ਹੀ ਲੱਗੀ ਹੈ।
ਕਿਉਂਕਿ ਇਹੋ ਜਿਹੇ ਕਲਰ ਪਹਿਲਾਂ ਨਹੀਂ ਮੈਂ ਕਿਤੇ ਦੇਖੇ ਹੋਰ, ਟੂ ਬੀ ਵੈਰੀ ਓਨੈਸਟ।
ਇਹ ਕਲਰ ਹੀ ਪਿਓਰ ਦੇ ਆ ਨਾ, ਪਿਓਰ ਤੇ ਆਣੇ।
ਹੂੰ
ਹੁਣ ਆਹ ਕਲਰ ਦੇਖ ਲਓ, ਨਾ ਗ੍ਰੇ ਆ ਨਾ ਗ੍ਰੀਨ ਆ, ਨਵਾਂ ਜਿਹਾ ਰੰਗ ਆ।
ਹੂੰ ਜੀ।
ਉਹ ਰੰਗ ਦਾ ਨਾਮ ਕੀ ਰੱਖੀਏ ਸਾਨੂੰ ਆਪ ਨਹੀਂ। ਹੁਣ ਜਦੋਂ ਗਾਹਕ ਪੁੱਛ ਲੈਂਦਾ ਕਿਹੜਾ ਰੰਗ ਆ ਸੀ, ਜਿਹੜਾ ਮੂੰਹ ਚੋਂ ਨਿਕਲਿਆ ਝਲੱਥ ਮਾਰਦੇ ਜੀ ਉਹ ਮੌਕੇ ਤੇ। ਵੈਸੇ ਇਹ ਨਵੇਂ ਰੰਗ ਆ।
ਓਏ ਹੋਏ ਹੋਏ, ਮੋਸਟ ਡਿਮਾਂਡਿੰਗ, ਐਨ ਆਰ ਆਈਆਂ ਦੀ ਪਹਿਲੀ ਪਸੰਦ।
ਹਾਂਜੀ ਖੁਰਾਨਾ ਸਾਹਿਬ ਆਇਓ ਇੱਕ ਮਿੰਟ ਜਰਾ।
ਇਹ ਜਿੰਨੀ ਜਿੰਨੀ ਵਾਰ ਦਿਖਾਇਆ ਉਨੀ ਵਾਰ ਵਿਕ ਗਿਆ। ਹੈਂ।
ਬਿਲਕੁਲ ਬਿਲਕੁਲ। ਇਹ ਤਾਂ ਪਤਾ ਨਹੀਂ ਕਿੰਨਵੀਂ ਰਿਪੀਟ ਆ ਸਾਡੀ ਇੱਥੇ ਖੋਲਣ ਦੀ।
ਹੂੰ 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 ਆਹਾ ਹਾ, ਆ ਲਓ ਜੀ।
ਹਾਂਜੀ, ਆਹ ਦੇਖੋ ਕਿੰਨਾ ਫਰੰਟ ਹੈਵੀ ਹੈ ਜੀ।
ਹੂੰ
ਉਹ Suit ਪਤਾ ਨਹੀਂ ਕਿੰਨੀ ਵਾਰੀ ਲਿਆਂਦਾ ਤੇ ਕਿੰਨੀ ਵਾਰੀ ਖੋਲੇ ਖੋਲਿਆ, ਹਰੇਕ ਵਾਰੀ ਗਾਹਕ ਕਹਿੰਦਾ ਇਹੀ ਲੈਣਾ, ਇਹੀ ਲੈਣਾ।
ਇਹੀ ਲੈਣਾ, ਇਹੀਓ Suit ਲੈਣਾ, ਇਹੀਓ Suit ਲੈਣਾ।
ਹਾਂਜੀ, ਆਹ ਦੇਖੋ ਕਿੰਨਾ।
ਅੱਛਾ, ਇਹਨੂੰ ਲਟਕਣ ਕਹਿੰਦੇ, ਇਹਨੂੰ ਕੀ ਕਹਿੰਦੇ?
ਹਾਂਜੀ, ਲਟਕਣ ਤੇ ਲੱਗੇ ਹੋਏ ਆ ਜੀ।
ਲਓ ਜੀ, ਤਾਂ ਆਹ ਲਟਕਣ ਦੇਖੋ, ਇਹ ਯਾਰ ਬਹੁਤ ਹੀ ਸ਼ਾਨਦਾਰ।
ਤੁਸੀਂ ਇਹ Suit ਨੂੰ ਵੀ ਉਦਾਂ ਹੀ ਪਿਆਰ ਦੇਣਾ, ਮੈਂ ਵਾਰ-ਵਾਰ ਖੋਲੀਏ।
ਜੀ
ਮੈਂ ਤਾਂ ਹੀ ਕਹਿੰਦਾ ਇਹ Suit ਸਾਨੂੰ ਬੋਲਣ ਦੇ ਖੋਲਣ ਦੀ ਲੋੜ ਨਹੀਂ ਪੈਂਦੀ। ਹੁਣ ਖੁਰਾਨਾ ਸਾਹਿਬ ਆ ਗਏ, ਇਹਨਾਂ ਨਾਲ ਗੱਲ ਕਰ ਲਓ ਵੀ ਭਰਾਵਾਂ ਨੂੰ ਸ਼ਾਪਿੰਗ ਤੇ ਕੀ ਦੇਣਾ।
ਜੀ।
ਖੁਰਾਨਾ ਸਾਹਿਬ ਆ ਗਏ, ਕਰ ਲਓ ਗੱਲ।
ਅੱਛਾ ਖੁਰ ਜੀ ਖੁਰਾਨਾ ਸਾਹਿਬ ਰੈਡੀ ਹੋ?
ਰੈਡੀ ਹੋ ਕਰਦੀ ਹੈ ਜਿਹੜੀ ਆਪਾਂ ਆਫ ਕੈਮਰਾ ਗੱਲ ਕਰਦੇ ਸੀ।
ਜੀ।
ਲੋ ਜੀ, ਜਿਹੜੇ ਭਰਾ ਸਾਡੀ ਦੁਕਾਨ ਤੇ ਭੈਣ ਨਾਲ ਦੇ ਨਾਲ ਆਊਗੇ, ਦਸ ਹਜ਼ਾਰ ਦੀ ਸ਼ਾਪਿੰਗ ਤੇ ਉਹਨਾਂ ਨੂੰ ਇੱਕ ਟੀ-ਸ਼ਰਟ।
ਹੂੰ ਲਓ ਜੀ, ਟੀ-ਸ਼ਰਟ ਹੁਣ ਤੁਸੀਂ ਸਰਦੀਆਂ 'ਚ ਸ਼ਰਟ ਦੇ ਥੱਲੇ ਪਾ ਲੈਣੀ ਹੈ, ਗਰਮੀਆਂ 'ਚ ਵੈਸੇ ਪਾ ਕੇ ਘੁੰਮ ਲੈਣੀ।
ਬਿਲਕੁਲ ਬਿਲਕੁਲ।
ਲਓ ਜੀ, ਤੁਹਾਡੇ ਆਏ ਦਾ ਵੀ ਫਾਇਦਾ ਹੋ ਜਾਣਾ ਹੈ।
ਬਾਕੀ ਰੱਬ ਤੁਹਾਨੂੰ ਰਾਜ਼ੀ ਰੱਖੇ, ਰੂਹ ਤੁਹਾਡੀ ਤਾਜ਼ੀ ਰੱਖੇ, ਚੜ੍ਹਦੀ ਕਲਾ ਚ ਰਹੋ। ਸਤਿ ਸ੍ਰੀ ਅਕਾਲ।